ਕਿਲੋ ਸਵੇਰੇ ਜੀ, ਕਿਲੋ ਦੁਪਹਿਰੇ, ਕਿਲੋ ਸ਼ਾਮ ਨੂੰ।
ਦੀ ਸ਼ਾਮ ਨੂੰ ਹਾਂ।
ਪਿਓਰ ਪੰਜਾਬੀ ਬਰੀਡ ਹੈ ਜੀ ਆਪਣੇ ਕੋਲੇ, ਪਿਓਰ ਚੜ੍ਹਦੇ ਪੰਜਾਬ ਦੀ ਬਰੀਡ।
ਇਹ
ਬੇਟੇ ਨੂੰ ਸ਼ੌਂਕ ਸੀ, ਕਹਿੰਦਾ ਵੀ ਸਟੱਡ ਫਾਰਮ ਤਾਂ ਬਣੂਗਾ ਨੰਬਰਦਾਰ ਸਟੱਡ ਫਾਰਮ ਵੀ ਜੇ ਸਟੱਡ ਰੱਖਾਂਗੇ। ਬਹੁਤ ਨੇ, ਅਸੀਂ ਸੇਵਾ ਕਰਦੇ ਹਾਂ, ਅਸੀਂ ਆਹ ਕਰਦੇ ਹਾਂ, ਪਰ ਉਹ ਚੀਜ਼ਾਂ ਨਹੀਂ ਕੋਈ ਜਾ ਕੇ ਰਾਜੀ ਨਹੀਂ ਬਾਈ।
ਹੂੰ ਹੂੰ।
ਭਾਈ ਜਿਹੜੀ ਬੁਲੀ ਬਰੀਡ ਆ ਜੀ, ਇਹ ਪਾਕਿਸਤਾਨੀ ਆਪਾਂ ਇਹਨੂੰ ਕਹਿ ਦਿੰਦੇ ਆ, ਇਹ ਇਹ ਬਰੀਡ ਰਜਿਸਟਰ ਨਹੀਂ ਹੈਗੀ ਬਾਈ।
ਹਾਂਜੀ।
ਨਾਲ ਆਪਣੇ ਛਿਆਨਵੇਂ ਕਰੋੜੀ ਦਾ ਇੱਥੇ, ਉਹਨਾਂ ਕੋਲੇ ਸੀ ਜੈਡ ਬਲੈਕ ਘੋੜਾ, ਤੇ ਹੁਣ ਤਾਂ ਚਲਿਆ ਗਿਆ ਗੁਜਰਾਤ ਸਾਈਡ।
ਅੱਛਾ ਜੀ। ਠੀਕ ਹੈ ਜੀ।
ਦੋ ਸੌ ਕਬੂਤਰ ਉੱਡਦਾ, ਜਿੱਤ ਜਾਂ ਦੋ ਹੀ ਆ।
ਦੋ ਹੀ ਜਿੱਤਦੇ।
ਮੇਨ ਤਾਂ ਬਾਹਲਾ ਵਾਰਸ ਵੀਰੇ ਉਹਨਾਂ ਨੇ ਗਾਇਆ ਜੀ ਪੰਜਾਬੀ ਵਿਰਸੇ ਤੋਂ ਕਈ ਲਗਾਤਾਰ ਗਿਆਰਾਂ ਬਾਰਾਂ ਸਾਲ।
ਹਾਂਜੀ।
ਅਨਮੋਲ ਮਾਨ, ਰਾਜਵੀਰ ਜਵੰਦਾ, ਕੁਲਵਿੰਦਰ ਬਿੱਲਾ, ਐਮੀ ਵਿਰਕ, ਸਿੱਪੀ ਗਿੱਲ, ਤਕਰੀਬਨ ਯਾਨੀ ਕਿ ਪੰਜਾਬ ਦੇ ਨਾਮੀ ਸਿੰਗਰ ਸਾਰੇ ਜੀ।
ਜੀ। ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ। ਇਸ ਵੀਡੀਓ ਨੂੰ ਦੇਖਣ ਲਈ ਤੁਸੀਂ ਖੁੱਲ੍ਹਾ ਜਿਹਾ ਟਾਈਮ ਕੱਢ ਲਿਓ, ਕਿਉਂਕਿ ਤੁਹਾਨੂੰ ਘੋੜਾ ਵੀ ਦਿਖਾਉਣਾ, ਕਬੂਤਰ ਵੀ ਦਿਖਾਉਣੇ ਆ। ਇਹ ਪਿੰਡ ਕਬੂਤਰਾਂ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਜਿਸ ਦਿਨ ਮੈਂ ਵੀਡੀਓ ਕਰਨ ਗਿਆ ਤਾਂ ਪੂਰਾ ਅਸਮਾਨ ਆ ਜਿਹੜਾ ਕਬੂਤਰਾਂ ਨਾਲ ਭਰਿਆ ਹੋਇਆ ਸੀ। ਮੈਂ ਇਹ ਕਹਿ ਸਕਦਾ ਵੀ ਕਬੂਤਰਾਂ ਨੇ ਛਾਂ ਕਰ ਰੱਖੀ ਸੀ ਪਿੰਡ ਦੇ ਉੱਪਰ। ਬਾਕੀ ਜਿਸ ਬੰਦੇ ਨਾਲ ਅੱਜ ਤੁਹਾਨੂੰ ਮੈਂ ਮਿਲਾਉਣਾ, ਤੁਹਾਡੀ ਗੱਲਬਾਤ ਕਰਾਉਣੀ ਆ, ਉਹ ਸ਼ੌਂਕੀ ਆ ਸਾਰੇ ਜਾਨਵਰਾਂ ਦੀ, ਭਾਵੇਂ ਲੜਾਕੂ ਮੁਰਗੇ ਹੋਣ। ਆਹ ਸੀਲ ਮੁਰਗਾ ਬਹੁਤ ਟੌਪ ਦਾ ਰੱਖਿਆ ਹੋਇਆ। ਜਿੰਨੀ ਵੀ ਬਾਈ ਨੇ ਬਰੀਡ ਰੱਖੀ ਹੋਈ ਆ, ਸਾਰੀ ਕਰੀਮ ਹੀ ਰੱਖੀ ਹੋਈ ਆ, ਉਹ ਬੱਤਕਾਂ ਫਿਰਦੀਆਂ ਨੇ। ਤੇ ਵੀਹ ਤੋਂ ਪੱਚੀ ਸਾਲ ਹੋ ਗਏ ਬਾਈ ਨੂੰ ਬੁਲੀ ਦੀ ਬਰੀਡ ਉੱਪਰ ਕੰਮ ਕਰਦੇ ਨੂੰ। ਇਹ ਚੜ੍ਹਦੇ ਪੰਜਾਬ ਦੀ ਨਸਲ ਆ ਬਾਈ ਕਹਿੰਦਾ। ਪੂਰੀ ਵਿਸਥਾਰ ਨਾਲ ਜਾਣਕਾਰੀ ਦਿੱਤੀ ਆ ਬਾਈ ਨੇ ਬੁਲੀਆਂ ਬਾਰੇ ਵੀ, ਸੀਲ ਮੁਰਗਿਆਂ ਬਾਰੇ ਵੀ, ਕਬੂਤਰਾਂ ਬਾਰੇ ਵੀ, ਘੋੜਿਆਂ ਬਾਰੇ ਵੀ। ਤੇ ਬਾਕੀ ਬਾਈ ਦੀ ਬੇਟੀ ਆ, ਇਹਨੂੰ ਵੀ ਬਹੁਤ ਸ਼ੌਕ ਆ। ਸਾਰਾ ਪਰਿਵਾਰ ਹੀ ਆਪਦੇ ਜਾਨਵਰਾਂ ਨਾਲ ਬਹੁਤ ਮੋਹ ਕਰਦਾ। ਬਾਈ ਦੇ ਬੇਟੇ ਨੂੰ ਘੋੜਿਆਂ ਦਾ ਬਹੁਤ ਸ਼ੌਕ ਆ। ਘੋੜੇ ਵੀ ਪੂਰੇ ਸਿਰੇ ਦੇ ਰੱਖਿਆ। ਇੱਕ ਹੋਰ ਬਾਈ ਕੋਲ ਘੋੜੀ ਆ ਤੇ ਇੱਕ ਬਛੇਰਾ, ਉਹ ਵੀ ਮੈਂ ਦਿਖਾਊਂਗਾ। ਬਾਕੀ ਜਿੰਨੇ ਬਾਕੀ ਜਾਨਵਰ ਆ, ਸਾਰੀ ਟੌਪ ਦੀ ਬਰੀਡ ਰੱਖੀ ਹੋਈ ਆ, ਕੁਆਲਿਟੀ ਕਹਿ ਸਕਦਾ ਮੈਂ, ਭਾਵੇਂ ਡੌਗ ਦੇ ਵਿੱਚ ਹੋਵੇ, ਕਬੂਤਰਾਂ ਦੇ ਵਿੱਚ ਹੋਵੇ, ਮੁਰਗਿਆਂ ਦੇ ਵਿੱਚ ਹੋਵੇ। ਆਜੋ ਪਹਿਲਾਂ ਮੈਂ ਬਛੇਰੇ 'ਤੇ ਚਾਨਣਾ ਪਵਾ ਦਾਂ। ਮੱਥੇ ਬਹੁਤ ਖੂਬਸੂਰਤ ਪਟਾ ਤੇ ਇੱਕ ਪੈਰ ਚਿੱਟਾ। ਇਹ ਬਛੇਰਾ ਵੀਰ ਹੋਰਾਂ ਨੇ ਓਪਨ ਫੋਰ ਸਟੱਡ ਕਰਤਾ। ਉਮਰ ਇਹਦੀ ਦੋ ਦੰਦ ਆ। ਬਾਕੀ ਪੂਰੀ ਜਾਣਕਾਰੀ ਬਾਈ ਹਰਪ੍ਰੀਤ ਤੋਂ ਮੈਂ ਤੁਹਾਨੂੰ ਦਵਾਉਣਾ ਇਸ ਬਛੇਰੇ ਬਾਰੇ, ਉਹਨਾਂ ਦੇ ਕਬੂਤਰਾਂ ਬਾਰੇ, ਉਹਨਾਂ ਦੇ ਡੌਗਸ ਬਾਰੇ, ਉਹਨਾਂ ਦੇ ਮੁਰਗਿਆਂ ਬਾਰੇ। ਤੇ ਬਾਕੀ ਸਾਰਿਆਂ ਨੂੰ ਪਤਾ ਹੀ ਆ ਵੀ ਉਹਨਾਂ ਦੇ ਫਾਦਰ ਸਾਹਿਬ ਸਰਦਾਰ ਕੁੰਡਾ ਸਿੰਘ ਜੀ ਧਾਲੀਵਾਲ ਬਹੁਤ ਵੱਡੇ ਗੀਤਕਾਰ ਹੋਏ ਆ। ਉਹਨਾਂ ਦੇ ਜੀਵਨ ਬਾਰੇ ਵੀ ਆਪਾਂ ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਲੋਕ ਅਕਸਰ ਸ਼ਹਿਰਾਂ ਵੱਲ ਨੂੰ ਭੱਜਦੇ ਆ ਪਿੰਡਾਂ ਤੋਂ, ਤੇ ਵੀਰ ਹੋਰੀਂ ਸ਼ਹਿਰ ਤੋਂ ਪਿੰਡ ਵੱਲ ਨੂੰ ਆਇਆ ਆਪਦੇ ਸ਼ੌਕ ਪੂਰੇ ਕਰਨ ਵਾਸਤੇ। ਤੇ ਮਾਲਕ ਦੀ ਮਿਹਰ ਆ, ਮਾਲਕ ਦੀ ਦਇਆ, ਤੇ ਸ਼ੌਂਕ ਪੂਰੇ ਹੋ ਵੀ ਰਿਹਾ। ਬਛੇਰਾ ਬਹੁਤ ਟੌਪ ਦਾ ਤੇ ਚੰਗਾ ਤਿਆਰ ਕਰ ਲਿਆ ਵੀਰ ਹੋਰਾਂ ਨੇ। ਮੱਝੂ ਕੇ ਬਲੱਡ ਲਾਈਨ ਤੇ ਆਲੀਸ਼ਾਨ ਬਲੱਡ ਲਾਈਨ, ਇਹ ਦੋ ਲਾਈਨਾਂ ਦਾ ਸੁਮੇਲ ਆ। ਇਹਦੀ ਪੂਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਸਾਂਝੀ ਓ ਕਰਾਂਗੇ ਤੁਹਾਡੇ ਨਾਲ। ਬਾਕੀ ਤੁਸੀਂ ਇਹਦੇ ਸਰੀਰ ਦੀ ਬਣਤਰ ਦੇਖੋ, ਪੂਰਾ ਫਿੱਟ ਪਿਆ ਐਨ ਬਛੇਰਾ।
ਪਿੰਡੇ ਦੇ ਉੱਪਰ ਇੱਕ ਇੱਕ ਮਸਲ ਅਲੱਗ ਤੋਂ ਚਮਕਦਾ। ਬਸ਼ੇਰੇ ਤੇ ਕੀਤੀ ਮਿਹਨਤ ਦੱਸਦੀ ਆ, ਇਹਦੇ ਪਿੰਡੇ ਚੋਂ ਝਲਕਦੀ ਆ। ਬਾਕੀ ਕੀ ਬਾਈ ਖੁਰਾਕ ਪਾਉਂਦਾ, ਕੀ ਗੱਲਬਾਤ ਆ, ਸਾਰੀ ਤੁਹਾਡੀ ਗੱਲਬਾਤ ਮੈਂ ਹੁਣ ਬਾਈ ਨਾਲ ਕਰਾਉਣਾ। ਤੇ ਜਿਹੜੇ ਦੋਸਤ ਆਪਣੇ ਚੈਨਲ ਤੇ ਨਵੇਂ ਆਏ ਆ, ਫਸਟ ਟਾਈਮ ਵੀਡੀਓ ਦੇਖ ਰਿਹਾ, ਉਹ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਤੁਹਾਡਾ ਕੋਈ ਸੁਝਾਅ ਹੋਇਆ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਸ਼ੇਅਰ ਮੇਰਾ ਭਰਾ ਜ਼ਰੂਰ ਕਰ ਦਿਓ ਤਾਂ ਕਿ ਆਪਣੇ ਜਿੰਨੇ ਵੀ ਘੋੜਿਆਂ ਵਾਲੇ ਨੇ, ਜਿੰਨੀ ਵੀ ਆਪਣੀ ਫੈਮਿਲੀ ਆ, ਉਹਨਾਂ ਤੱਕ ਇਹ ਵੀਡੀਓ ਪਹੁੰਚਦੀ ਹੋ ਸਕੇ। ਬਾਕੀ ਨੰਬਰ ਬਾਈ ਦਾ ਮੈਂ ਤੁਹਾਨੂੰ ਵੀਡੀਓ 'ਚ ਦੇਤਾ, ਕਿਸੇ ਵੀਰ ਭਰਾ ਨੇ ਸਟੱਡ ਸਰਵਿਸ ਲੈਣੀ ਹੋਵੇ ਇਸ ਬਸ਼ੇਰੇ ਤੋਂ, ਕਪਤਾਨ ਤੋਂ, ਤਾਂ ਬਾਈ ਨੂੰ ਫੋਨ ਕਰ ਲਿਓ। ਕੋਈ ਹੋਰ ਗੱਲਬਾਤ ਹੋਵੇ, ਸਾਹਿਤ ਬਾਰੇ ਵੀ ਕੋਈ ਗੱਲਬਾਤ ਹੋਵੇ ਤਾਂ ਵੀਰ ਨੂੰ ਫੋਨ ਜ਼ਰੂਰ ਕਰ ਲਿਓ। ਬਾਈ ਕਹਿੰਦਾ ਉਹਨਾਂ ਦੇ ਫਾਦਰ ਸਾਹਿਬ ਦੀਆਂ ਬਹੁਤ ਸਾਰੀਆਂ ਲਿਖਤਾਂ ਵਾਰਾਂ ਦੇ ਰੂਪ ਦੇ ਵਿੱਚ ਜਾਂ ਬਹੁਤ ਚੰਗੇ ਗੀਤ ਬਾਈ ਕੋਲ ਸਾਂਭੇ ਪਿਆ। ਤੇ ਘੋੜਿਆਂ ਦਾ ਸ਼ੌਂਕ ਵੀਰ ਨੂੰ ਇੰਨਾ ਕੁ ਕਿ ਮੈਂ ਇਹੋ ਜਿਹਾ ਕੋਈ ਮੇਲਾ ਤੇ ਮੰਡੀ ਜਾਂ ਕੋਈ ਸ਼ੋਅ ਨਹੀਂ ਦੇਖਿਆ ਜਿੱਥੇ ਬਾਈ ਨੇ ਹਾਜ਼ਰੀ ਨਾ ਲਵਾਈ ਹੋਵੇ। ਹਰ ਇੱਕ ਮੇਲੇ ਦੇ ਉੱਪਰ, ਹਰ ਇੱਕ ਸ਼ੋਅ ਦੇ ਉੱਪਰ ਬਾਈ ਪਹੁੰਚਦਾ, ਦਿਲੋਂ ਪਿਆਰ ਕਰਦਾ। ਤੇ ਬਾਕੀ ਜਿੰਨੇ ਵੀ ਘੋੜਿਆਂ ਵਾਲੇ ਨੇ ਸਾਰਿਆਂ ਨਾਲ ਹੀ ਬਹੁਤ ਪਿਆਰ ਆ ਬਾਈ ਦਾ, ਕਿਉਂਕਿ ਬਾਈ ਹਸਮੁਖ ਬੰਦਾ ਤੇ ਸਭ ਨੂੰ ਖਿੜੇ ਮੱਥੇ ਮਿਲਦਾ। ਆਜੋ ਫਿਰ ਹੁਣ ਕਰਦੇ ਹਾਂ ਬਾਈ ਨਾਲ ਆਪਾਂ ਗੱਲਾਂ ਬਾਤਾਂ ਉਹਨਾਂ ਦੇ ਘੋੜਿਆਂ ਦੇ ਸਫ਼ਰ ਬਾਰੇ ਤੇ ਉਹਨਾਂ ਦੇ ਫਾਦਰ ਸਾਹਿਬ ਦੇ ਗੀਤਕਾਰੀ ਬਾਰੇ, ਮੁਰਗਿਆਂ ਬਾਰੇ ਤੇ ਉਹਨਾਂ ਦੇ ਜਿਹੜੇ ਕੁੱਤੇ ਰੱਖੇ ਹੋਏ ਆ ਬੁਲੀ ਨਸਲ ਦੇ ਉੱਪਰ ਬਾਈ ਨੇ ਬਹੁਤ ਜ਼ਿਆਦਾ ਬਰੀਡਿੰਗ ਦੇ ਉੱਪਰ ਕੰਮ ਕੀਤਾ ਤੇ ਸਾਰੀਆਂ ਗੱਲਾਂ ਬਾਤਾਂ ਜੋ ਆਪਾਂ ਕਰਦੇ ਹਾਂ। ਚੌਂਕੀ ਮਾਨ 'ਚ ਬੈਠਾ ਲਿਖਦਾ ਧਾਲੀਵਾਲ ਵੀ ਕੁੰਡਾ ਸਿੰਘ ਲਖਾਰੀ ਪੁੱਤ ਜੋ ਨੰਬਰਦਾਰ ਦਾ। ਸੋ ਪਿੰਡ ਪਹੁੰਚੇ ਜੀ ਚੌਂਕੀ ਮਾਨ ਨੰਬਰਦਾਰ ਸਟੱਡ ਫਾਰਮ ਤੇ, ਆਪਣੇ ਨਾਲ ਬਾਈ ਹਰਪ੍ਰੀਤ ਸਿੰਘ ਜੀ ਧਾਲੀਵਾਲ। ਬਾਈ ਜੀ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੀ ਆਇਆਂ ਨੂੰ ਬੇਅੰਤ ਵੀਰੇ, ਬਹੁਤ ਬਹੁਤ ਧੰਨਵਾਦ।
ਧੰਨਵਾਦ ਬਾਈ ਜੀ। ਵੈਸੇ ਤਾਂ ਬਾਈ ਚੌਂਕੀ ਮਾਨ ਦਾ ਨਾਮ ਸੁਣ ਕੇ ਸਾਰੇ ਸੱਜਣ ਮਿੱਤਰ ਸਮਝ ਹੀ ਗਏ ਹੋਣਗੇ, ਕਿਉਂਕਿ ਮਹਾਨ ਸ਼ਖਸੀਅਤ ਤੁਹਾਡੇ ਫਾਦਰ ਸਾਹਿਬ ਬਾਈ, ਬਹੁਤ ਚੰਗਾ ਲਿਖਿਆ ਉਹਨਾਂ ਨੇ ਪੰਜਾਬੀ ਸਾਹਿਤ ਦੇ ਵਿੱਚ, ਹਨਾ? ਤੇ ਬਹੁਤ ਬਹੁਤ ਚੰਗੇ ਗੀਤ ਮਤਲਬ ਕਲਾਕਾਰਾਂ ਨੇ ਗਾਇਆ ਉਹਨਾਂ ਦੇ ਲਿਖੇ ਹੋਏ ਵੀਰੇ।
ਹਾਂਜੀ ਹਾਂਜੀ ਵੀਰੇ। ਹਾਂਜੀ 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 ਵੀਰੇ।
ਤੇ ਸਾਨੂੰ ਵੀ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਬਾਈ ਤੁਹਾਡੇ ਗ੍ਰਹਿ ਵਿਖੇ ਪਹੁੰਚ ਕੇ।
ਜੀ ਆਇਆਂ ਨੂੰ ਵੀਰੇ, ਜੀ ਆਇਆਂ ਨੂੰ।
ਤੇ ਸਾਰੇ ਦੋਸਤ ਮਿੱਤਰ ਸਮਝ ਗਏ ਹੋਣੇ, ਪਿੱਛੇ ਫੋਟੋ ਲੱਗੀ ਹੋਈ ਆ ਕੁੰਡਾ ਸਿੰਘ ਧਾਲੀਵਾਲ ਜੀ। ਆਪਾਂ ਉਹਨਾਂ ਦੇ ਜੀਵਨ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ, ਉਹਨਾਂ ਦੀ ਲਿਖਤ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ। ਸੋ ਅੱਜ ਜੋ ਪਹੁੰਚੇ ਆਪਾਂ ਆਪਾਂ ਬਾਈ ਦਾ ਬਸ਼ੇਰਾ ਦਿਖਾਉਣ ਜਾ ਰਹੇ ਹਾਂ ਤੁਹਾਨੂੰ, ਬਿਲਕੁਲ ਨਵੀਂ ਉਮਰ ਦਾ, ਤੇ ਬਸ਼ੇਰੇ ਦਾ ਨਾਂ ਕਪਤਾਨ ਵੀਰ ਜੀ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ ਬਾਈ ਜੀ। ਤੇ ਇਹਦਾ ਨਾਂ ਹੋ ਗਿਆ ਕਪਤਾਨ। ਤੇ ਉਮਰ ਕਿੰਨੀ ਹੋ ਗਈ ਬਾਈ ਆਪਣੇ ਬਸ਼ੇਰੇ ਦੀ?
ਦੋ ਦੰਦ ਜੀ, ਦੋ ਦੰਦ ਲੱਗ ਗਿਆ ਜੀ।
ਦੋ ਦੰਦ ਹੋ ਗਏ, ਢਾਈ ਸਾਲ ਦਾ ਹੋ ਗਿਆ ਤਕਰੀਬਨ।
ਹਾਂਜੀ, ਨਹੀਂ, ਢਾਈ ਤੋਂ ਉੱਤੇ ਆ ਜੀ।
ਅੱਛਾ, ਢਾਈ ਤੋਂ ਉੱਤੇ ਹੋ ਗਿਆ ਬਾਈ।
ਹਾਂਜੀ ਹਾਂ, ਢਾਈ।
ਠੀਕ ਹੈ ਵੀਰੇ। ਤੇ ਕੱਦ ਕੁੱਦ ਕਿੰਨਾ ਕਰ ਗਿਆ ਬਾਈ?
ਕੱਦ ਬਾਹਠ ਕੁ ਪਲੱਸ ਆ ਜੀ।
ਬਾਹਠ ਪਲੱਸ ਹੋ ਗਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਇਹ ਆਪਣੀ ਹੋਮ ਬਰੀਡ ਹੈ ਵੀਰੇ ਜਾਂ ਖਰੀਦੇ ਖਰੂਦੇ ਸੀ ਆਪਾਂ ਇਹ?
ਨਹੀਂ, ਆਪਾਂ ਵੀਰੇ ਛੋਟਾ ਹੀ ਲਿਆ ਸੀ, ਤਕਰੀਬਨ ਚਾਰ ਸਾਢੇ ਚਾਰ ਮਹੀਨੇ ਦੀ ਉਮਰ ਸੀ ਇਹਦੀ ਜਦੋਂ ਲਿਆਂਦਾ ਬੱਚਾ।
ਅੱਛਾ ਵੀਰੇ।
ਬਰੀਡ ਹੋਇਆ ਇਹ ਬਾਈ ਗੁਰਜੀਤ ਦਾ ਮੁੰਡਾ, ਪਿੰਡ ਅਮਲਾ ਸਿੰਘ ਵਾਲਾ ਬਰਨਾਲੇ ਦੇ ਨੇੜੇ, ਉੱਥੇ ਬਰੀਡ ਹੋਇਆ ਸੀ।
ਜੀ। ਹੂੰ।
ਤੇ ਬਾਪ ਇਹਦਾ ਹੁਣ ਸੂਰੇਵੰਸ਼ ਨਵਾਂ ਦਾ ਤਿੰਦਰ ਭਲਵਾਨ ਉਹਨਾਂ ਕੋਲੇ ਹੁਸ਼ਿਆਰਪੁਰ।
ਠੀਕ ਹੈ, ਟਾਂਡੇ ਵੀਰੇ ਹਨ। ਠੀਕ ਹੈ, ਠੀਕ ਹੈ ਜੀ।
ਹਾਂ, ਟਾਂਡੇ, ਹਾਂਜੀ, ਉੜਮੁੜ ਟਾਂਡਾ, ਹਾਂਜੀ ਪੈ ਹਾਂਜੀ ਹਾਂਜੀ ਬਹੁਤ ਚੰਗਾ ਘੋੜਾ, ਸਤਾਹਠ ਲਗਭਗ ਸਤਾਹਠ ਤੋਂ ਪਲੱਸ ਹਾਈਟ ਆ ਉਹਦੀ।
ਕੀਤੀ ਆਪਾਂ ਨੇ ਵੀਡੀਓ ਦੀ। ਹੂੰ। ਹਾਂ ਹਾਂ,
ਤੇ ਉਹ ਪਹਿਲਾਂ ਸੀਗਾ ਆਪਣੇ ਗਵਾਂਢ ਕੌਂਕੇ ਪਿੰਡ ਬਾਈ ਪਿਆਰਾ ਸੇਖੋਂ, ਉਦੋਂ ਉਹਦਾ ਨਾਮ ਬਾਦਲ ਸੀ, ਇਹਨਾਂ ਦੇ ਘਰੇ ਬਰੀਡ ਹੋਇਆ ਸੀਗਾ।
ਠੀਕ ਹੈ ਵੀਰੇ। ਠੀਕ ਹੈ ਜੀ। ਅੱਛਾ ਜੀ।
ਤੇ ਬਾਈ ਕੋਲੋਂ ਘੋੜੀ ਭਰਾਈ ਸੀ ਆਪਾਂ ਤੋਂ ਜਦੋਂ ਬੱਚਾ ਆਇਆ।
ਅੱਛਾ ਜੀ। ਜਦ ਇੱਥੇ ਸੀ ਘੋੜਾ।
ਤੇ ਮਾਂ, ਹਾਂਜੀ, ਮਾਂ ਇਹਦੀ ਫੌਜੀ ਦੀ ਹੈ ਜੀ, ਮਾਂ ਫੌਜੀ ਜੈਡ ਬਲੈਕ ਸ਼ਾਹ ਕਾਲੀ ਸੀ।
ਮਾਂ ਫੌਜੀ ਦੀ। ਮਾਂ ਕਿਹੜੇ ਰੰਗ ਦੀ ਹੈ ਵੀਰੇ ਇਹਦੀ? ਉਹ ਜੈਡ ਬਲੈਕ ਆ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ। ਨਹੀਂ, ਬੱਚਾ ਇਹ ਵੀ ਬਹੁਤ ਸੋਹਣਾ ਤਿਆਰ ਹੋ ਗਿਆ। ਤੇ ਆਪਾਂ ਹੁਣ ਛੱਡ ਛੁੱਟ ਤਾਂ ਪਹਿਲਾਂ ਘੋੜੀਆਂ ਦੇ ਵੀਰੇ ਕਿ ਨਾ?
ਹਾਂ ਹਾਂਜੀ ਬਾਈ, ਹਾਂਜੀ, ਇੱਕ ਦੋ ਘੋੜੀਆਂ ਭਰਾਈਆਂ ਜੀ।
ਇੱਕ ਦੋ ਘੋੜੀਆਂ ਭਰਾਤੀਆਂ ਵੀਰੇ।
ਹਾਂਜੀ ਹਾਂਜੀ, ਇੱਕ ਆਪਣੇ ਘਰੇ ਘੋੜੀ ਹੈ ਜੀ, ਇਹ ਤੇ ਛੱਡਿਆ ਜੀ, ਤੇ ਇੱਕ ਦੋ ਘੋੜੀਆਂ ਹੋਰ ਮਿੱਤਰ
ਠੀਕ ਹੈ ਵੀਰੇ। ਹੂੰ। ਤੇ ਮੱਜੂ ਕੇ ਲਾਈਨ ਹੋ ਗਈ ਤੇ ਦੂਜੇ ਪਾਸੇ ਆਲੀਸ਼ਾਨ ਹੋ ਗਈ, ਕਿਉਂਕਿ ਸੂਰਯਵੰਸ਼ ਹੋ ਗਿਆ ਠਾਕਰ, ਠਾਕਰ ਹੋ ਗਿਆ ਕਾਂਟੇ ਦਾ ਵੀਰੇ।
ਅਲੀਸ਼ਾਨ। ਹਾਂਜੀ ਹਾਂਜੀ, ਕਾਂਟੇ ਦਾ। ਹਾਂਜੀ ਹਾਂਜੀ।
ਠੀਕ ਹੈ ਵੀਰੇ ਜੀ। ਤੇ ਇਹਦੀ ਹੁਣ ਫਿਰ ਆਪਾਂ ਨੇ ਸਟੱਡ ਸਰਵਿਸ ਓਪਨ ਕਰਤੀ ਤੇ ਫੀਸ ਫੂਸ ਕੀ ਰੱਖੀ ਹੈ ਵੀਰੇ?
ਫੀਸ ਇਹਦੀ ਜੀ ਬਸ ਗਿਆਰਾਂ ਕੁ ਹਜ਼ਾਰ ਰੁਪਏ ਰੱਖੀ ਜੀ, ਵਾਜਬ ਜੀ ਰੱਖੀ ਹੈ ਜੀ।
ਅੱਛਾ ਬਿਲਕੁਲ।
ਬਾਕੀ ਜੋ ਕੋਈ ਭੈਣ ਭਾਈ ਸਰਦਾ ਵਰਦਾ ਘੱਟ ਵਾਧਾ, ਆਪਾਂ ਨੂੰ ਕੋਈ ਏਡਾ ਚੱਕਰ ਨਹੀਂ ਹੈਗਾ।
ਠੀਕ ਹੈ ਵੀਰੇ, ਇਹ ਕੋਈ ਚੱਕਰ ਵਾਲੀ ਗੱਲ ਨਹੀਂ। ਨਹੀਂ, ਸ਼ੌਂਕ ਨਹੀਂ ਰੱਖਿਆ ਵੀਰੇ ਹਨਾ।
ਹਾਂਜੀ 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 ਹਾਂ, ਸ਼ੌਂਕ ਨੂੰ ਸ਼ੌਂਕ।
ਤੇ ਆਪਣਾ ਇਹਦੋਂ ਪਹਿਲਾਂ ਵੀ ਘੋੜਾ ਰੱਖਿਆ ਕਿ ਪਹਿਲਾ ਘੋੜਾ ਵੀਰੇ ਇਹ ਆਪਣਾ?
ਨਹੀਂ ਨਹੀਂ, ਇਹ ਘੋੜਾ ਪਹਿਲਾਂ ਜੀ ਆਪਣਾ।
ਆਪਣਾ ਪਹਿਲਾ ਘੋੜਾ, ਮਤਲਬ ਬੱਚਾ ਲੈ ਕੇ ਤੁਸੀਂ ਤਿਆਰ ਕਰਿਆ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਬਈ ਹਰਪ੍ਰੀਤ, ਆਪਣਾ ਸ਼ੌਕ ਕਿੰਨਾ ਕੁ ਪੁਰਾਣਾ ਘੋੜਿਆਂ 'ਚ?
ਸ਼ੌਂਕ ਜੀ ਤਕਰੀਬਨ ਸ਼ੌਂਕ ਤਾਂ ਉਹੀ ਬੰਦਾ ਕਹਿੰਦਾ ਬਚਪਨ ਤੋਂ ਹੀ ਇਹ ਚੀਜ਼ਾਂ ਦਾ, ਜਦੋਂ ਬੰਦਾ ਕੁਦਰਤ ਨਾਲ ਜੁੜਿਆ ਹੋਇਆ ਪਹਿਲਾਂ ਤਾਂ ਜਾਨਵਰਾਂ ਦਾ ਸ਼ੌਂਕ ਆ।
ਠੀਕ ਹੈ ਵੀਰੇ।
ਕੁਛ ਹਾਲਾਤ ਇਹ ਲੁਧਿਆਣੇ ਸ਼ਹਿਰ ਰਹਿੰਦੇ ਸੀਗੇ, ਉੱਥੇ ਸ਼ਹਿਰ 'ਚ ਜਗ੍ਹਾ ਜੁਗਾ ਥੋੜ੍ਹੀ ਤੰਗੀ ਹੁੰਦੀ ਆ। ਜਦੋਂ ਤਕਰੀਬਨ ਪਿੰਡ 'ਚ ਆਏ ਆ ਉਦੋਂ ਦਾ ਸ਼ੌਂਕ ਵਧ ਰਿਹਾ, ਅਤੇ ਹੁਣ ਤਕਰੀਬਨ ਪੰਜ ਤੋਂ ਛੇਵਾਂ ਸਾਲ ਲੱਗ ਗਿਆ ਜੀ।
ਹੂੰ। ਠੀਕ ਹੈ ਵੀਰੇ। ਠੀਕ ਹੈ ਬਾਈ।
ਹਾਂ
ਬਾਕੀ ਇੱਕ ਗੱਲ ਬਾਈ ਦੀ ਮੈਂ ਖਾਸੀਅਤ ਇਹ ਦੱਸਦਾ ਵੀ ਜਿਹੜੀ ਮਰਜ਼ੀ ਮੰਡੀ ਮੰਡੀ ਆਪਾਂ ਵੀ ਨਹੀਂ ਕੋਈ ਛੱਡੀ ਤੇ ਬਾਈ ਮੰਡੀ ਵੀ ਨਹੀਂ ਛੱਡਦਾ ਕੋਈ ਵੀ, ਕਿਤੇ ਮਰਜ਼ੀ ਹੋਵੇ ਬਾਈ ਪਹੁੰਚਦਾ ਜ਼ਰੂਰ ਆ।
ਹਾਂ ਹਾਂਜੀ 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 ਸ਼ੋਅ ਸਾਰੇ ਸ਼ੋਅ ਸਾਰੇ ਹਾਂ, ਤੁਹਾਨੂੰ ਮਿਲੀ ਦਾ ਹੀ ਹੈ ਜੀ।
ਚੰਗੀ ਗੱਲ ਆ, ਹਰ ਇੱਕ ਸ਼ੋਅ ਦੇਖਣ ਜਾਂਦੇ ਹੋ ਬਾਈ, ਇਹੀ ਸ਼ੌਕ ਹੁੰਦਾ ਬਾਈ। ਸਹੀ
ਆਪਣੀ ਮਿੱਤਰਤਾ ਹੁਣ ਘੋੜਿਆਂ ਕਰਕੇ ਪੁਰਾਣੀ ਹੋ ਗਈ ਆਪਣੀ, ਹਰ ਸ਼ੋਅ 'ਤੇ ਮਿਲੀ ਦਾ ਸਾਨੂੰ।
ਸਹੀ ਗੱਲ ਹੈ ਵੀਰੇ। ਨਾ ਮੈਂ ਦੇਖਿਆ ਬਾਈ ਸਕਚੈਨ ਨਾਲ ਵੀ ਹੁੰਦੇ ਤੁਸੀਂ ਜ਼ਿਆਦਾਤਰ ਬਾਈ ਨਾਲ।
ਹਾਂ ਹਾਂਜੀ, ਉਹ ਭਰਾ ਜੀ ਆਪਣਾ ਵੱਡਾ ਬੜਾ ਪਿਆ ਵੀਰ, ਹਾਂ ਘਰਦਿਆਂ ਨਾਲ।
ਹਾਂ ਨਾ, ਬਹੁਤ ਚੰਗੇ ਇਨਸਾਨ ਆ ਉਹ ਵੀ ਵੀਰੇ।
ਹਾਂਜੀ ਹਾਂਜੀ
ਤੇ ਵੀਰੇ ਜਿਵੇਂ ਪਹਿਲਾਂ ਆਪਾਂ ਨੇ ਮਤਲਬ ਇਹ ਸਾਹਨ ਤਿਆਰ ਕਰਿਆ ਆਪਣੇ ਘਰੇ ਬਸ਼ੇਰਾ ਲੈ ਕੇ, ਫਿਰ ਕਿਵੇਂ ਵੀ ਤਜਰਬਾ ਜਿਹਾ ਹੁੰਦਾ ਤੈਨੂੰ ਪਹਿਲੇ ਜਾਨਵਰ ਹੁੰਦਾ ਬਾਈ ਆਪਣੇ ਕੋਲੇ ਜਦੋਂ?
ਹਾਂਜੀ ਹਾਂਜੀ ਨਹੀਂ ਜੀ, ਇੰਨੀ ਤਾਂ ਕੋਈ ਦਿੱਕਤ ਨਹੀਂ ਸੀ। ਇੱਕ ਤਾਂ ਤੁਹਾਡਾ ਤਕਰੀਬਨ ਏਰੀਆ ਮੇਰਾ ਦੋਸਤ ਮਿੱਤਰਾਂ ਵਾਲਾ ਗਾੜੀ ਹੈ ਜੀ, ਯਾਦ ਹੋਣੀ ਹੋ ਗਈ, ਸਿੱਖ ਉਮਰੀ ਵੀਰਜੋਤ ਹੋਣੀ ਹੋ ਗਈ ਹੈ ਨਾ, ਮੁੰਡੇ ਆਪਣੇ ਮਿੱਤਰ ਨੇ, ਚੰਗੇ ਸਲਾਹਕਾਰ ਨੇ।
ਅੱਛਾ ਜੀ। ਠੀਕ ਹੈ ਵੀਰੇ। ਠੀਕ ਹੈ ਵੀਰੇ।
ਇਹ ਯਾਦ ਨੇ ਪਾਸ ਕੀਤਾ ਸੀ, ਛੋਟਾ ਬੱਚਾ ਮੈਂ ਯਾਦ ਨੂੰ ਦਿਖਾਇਆ ਸੀਗਾ।
ਅੱਛਾ, ਯਾਦ ਤੋਂ ਪਾਸ ਕਰਾਇਆ ਸੀ ਇਹ।
ਹਾਂ, ਯਾਦ ਨੇ ਪਾਸ ਕੀਤਾ, ਕਹਿੰਦਾ ਵੀਰੇ ਵਧੀਆ। ਮੇਰੇ ਬੇਟੇ ਨੂੰ ਸ਼ੌਂਕ ਸੀ, ਕਹਿੰਦਾ ਵੀ ਸਟੱਡ ਫਾਰਮ ਤਾਂ ਬਣੂਗਾ ਨੰਬਰਦਾਰ ਸਟੱਡ ਫਾਰਮ ਵੀ ਜੇ ਸਟੱਡ ਰੱਖਾਂਗੇ, ਘੋੜੀਆਂ ਸਟੱਡ ਫਾਰਮ ਨਹੀਂ ਬਣਦਾ।
ਠੀਕ ਹੈ ਬਾਈ।
ਇਹਦਾ ਇਹਦੀ ਰੀਝ ਸੀ, ਚਲੋ ਆਪਾਂ ਲੈ ਲਿਆ।
ਠੀਕ ਹੈ ਬਾਈ।
ਯਾਦ ਉਹਨਾਂ ਨਾਲ ਸਲਾਹ ਕੀਤੀ, ਉਹ ਕਹਿੰਦੇ ਵੀਰੇ ਠੀਕ ਆ, ਪਾਸ ਆ ਵੀ ਤੂੰ ਲੈ ਲੈ ਹਨਾ।
ਅੱਛਾ ਬਾਈ।
ਉਹ ਬੰਦੇ ਗੁਣੀ ਆ ਜੀ, ਪੁਰਾਣੇ ਮਾਹਰ ਬੰਦੇ ਹਨ, ਆਪਾਂ ਨਹੀਂ ਵੀ।
ਹਾਂ ਹਾਂ ਨਾ, ਬਹੁਤ ਨੌਲੇਜ ਆ ਬਾਈ ਉਹਨਾਂ ਨੂੰ।
ਤੇ ਹਾਂਜੀ, ਤੇ ਉਦੋਂ ਬਾਅਦ ਚਲੋ ਜੀ ਪਹਿਲਾਂ ਤਾਂ ਇੰਨੀ ਜਾਣਕਾਰੀ ਨਹੀਂ ਸੀ ਜਿਹੜੀ ਚੀਜ਼ ਆ ਵੀ ਚਲੋ ਬੰਦਾ ਜਿਵੇਂ ਕਹਿੰਦਾ ਘੋੜਿਆਂ ਨੂੰ ਚੌਂ ਚੋਕਰ ਪੈਂਦਾ, ਜੋ ਸੀ ਜੋ ਆਮ ਲੋਕਾਂ ਦੀ ਚਰਚਾ ਹੈਗੀ ਬਾਜ਼ਾਰ 'ਚ ਨਾ, ਉਹ ਸਿਸਟਮ ਨਾਲ ਚੱਲੇ ਹੌਲੀ ਹੌਲੀ।
ਹੂੰ। ਹਾਂਜੀ ਹਾਂਜੀ।
ਤੇ ਫਿਰ ਕੁਛ ਕੁ ਸਮੇਂ ਬਾਅਦ ਆਪਣੀ ਨਿਦਰਾਏ ਤੋਂ ਨੇ ਬਾਈ ਜੀ ਸਨੀ ਹੋਣੀ, ਸਨੀ ਆਸ਼ਰਮ ਫੀਡ ਬਣਾ ਜੀ, ਤੇ ਉਹਨਾਂ ਨਾਲ ਮੁਲਾਕਾਤ ਹੋਈ।
ਹੂੰ ਹੂੰ। ਅੱਛਾ, ਸਨੀ ਐਸਟ ਵੀਰੇ। ਹਾਂ ਹਾਂ ਹਾਂ।
ਚਲੋ ਮਿੱਤਰਤਾ ਘੋੜਿਆਂ ਕਰਕੇ ਮਿੱਤਰਤਾ ਹੁੰਦੀ ਸਾਰੇ ਪਾਸੇ ਜੀ, ਕਿਤੇ ਸ਼ੋਆਂ ਦੇ ਮਿਲੇ, ਉਹ ਉਹ ਫੀਡ ਤਿਆਰ ਕਰਦੇ ਨੇ।
ਠੀਕ। ਬਿਲਕੁਲ ਬਈ। ਹੂੰ।
ਚਲੋ ਉਹਨਾਂ ਨਾਲ ਮਿੱਤਰਤਾ ਹੋਈ, ਉਹਨਾਂ ਕੋਲ ਜਾਣਾ ਹੋਇਆ ਉੱਥੇ, ਉਹਨਾਂ ਨੇ ਚਲੋ ਆਪਾਂ ਨੂੰ ਜੀ ਚੰਗਾ ਮਾਣ ਤਾਣ ਨਾਲ ਵਿਚਾਰਿਆਂ ਨੇ ਸਾਰਾ ਦਿਖਾਇਆ ਜਿੱਥੇ ਸਿਸਟਮ ਬਣਦਾ ਵੀ ਬੰਦਾ ਹਰ ਚੀਜ਼ ਬੰਦਾ ਕਹਿੰਦਾ ਵੀ ਆਪਦੇ ਜਾਨਵਰ ਨੂੰ ਚੀਜ਼ ਪਾਉਣੀ ਆ, ਗਾਈਆਂ ਮੱਝਾਂ ਨੂੰ ਪਾਉਣੀ ਆ, ਆਪਾਂ ਵੀ ਆਪਣੀ ਤਸੱਲੀ ਹੋਵੇ ਫੀਡ ਦੀ, ਬੰਦਾ ਤਸੱਲੀ ਭਾਲਦਾ ਵੀ ਚੀਜ਼ ਚੰਗੀ ਹੋਊਗੀ।
ਹੂੰ ਹੂੰ ਹੂੰ। ਠੀਕ ਹੈ ਵੀਰੇ। ਹੂੰ।
ਆਪਾਂ ਨਹੀਂ ਬਾਜ਼ਾਰ ਚੋਂ ਲੈ ਕੇ ਤੁਰਦੇ ਹਾਂ, ਬਾਜ਼ਾਰ 'ਚੋਂ ਸਿਸਟਮ ਇਹੀ ਕੁਛ ਸਮਾਂ ਤਾਂ ਚੀਜ਼ਾਂ ਮਿਲਦੀਆਂ ਨੇ ਵਧੀਆ ਜਦੋਂ ਸੀਜ਼ਨ ਹੁੰਦਾ, ਜਦੋਂ ਸੀਜ਼ਨ ਆਫ ਹੋ ਜਾਂਦਾ ਉਦੋਂ ਸਮਾਨ ਪੂਰਾ ਵਧੀਆ ਨਹੀਂ ਮਿਲਦਾ, ਕਦੇ ਮਾੜਾ ਮੋਟਾ ਦਾਣਾ ਲੱਗਿਆ ਆ ਗਿਆ, ਕੁਆਲਿਟੀ ਲੋ ਹੋਣ ਲੱਗ ਜਾਂਦੀ ਹੈ ਜੀ।
ਹੂੰ। ਹੂੰ। ਹਾਂਜੀ। ਹੂੰ। ਹਾਂ, ਕੁਆਲਿਟੀ ਲੋ ਹੋ ਜਾਂਦੀ ਹੈ ਵੈਸੇ। ਹੂੰ।
ਉਹਨਾਂ ਕੋਲੇ ਵੀ ਸਟਾਕ ਸਹੂਲਤਾਂ ਹੈਗੀਆਂ ਨੇ, ਸਟਾਕ ਰੱਖਦੇ ਆ ਕਰਕੇ ਚੀਜ਼ ਚੰਗੀ ਸਾਫ਼ ਸੁਥਰੀ ਰੱਖਦੇ ਆ।
ਹੂੰ।
ਚਲੋ ਬਾਈ ਜੀ ਉਹਨਾਂ ਕੋਲੇ ਗਏ, ਬਾਈ ਨੇ ਤਕਰੀਬਨ ਸਾਰੇ ਦਿਖਾਦਾ, ਕਹਿੰਦਾ ਵੀ ਖੁੱਲ੍ਹਾ ਹੀ ਆ ਬਾਈ ਆਪਣਾ, ਕਹਿੰਦਾ ਲਕੋਲ ਵਾਲਾ ਕੰਮ ਨਹੀਂ, ਹਾਂ ਨਿਗਾਹ ਮਾਰ ਲਗਾ ਸਭ ਕੁਛ ਹੀ ਆ।
ਠੀਕ ਹੈ ਵੀਰੇ। ਅੱਛਾ, ਵੀ ਆਪ ਹੀ ਦੇਖ ਲਓ ਤੁਸੀਂ। ਠੀਕ ਹੈ ਬਾਈ।
ਉਹ ਬਾਈ ਵੀ ਕੋਲੇ ਤੁਰਿਆ ਫਿਰਦਾ, ਕਦੇ ਜਮੀ ਚੱਕ ਕੇ ਮੂੰਹ 'ਚ ਪਾ ਲਿਆ ਕਰੇ, ਜੌਂ ਮੂੰਹ 'ਚ ਪਾ ਲਿਆ ਕਰੇ, ਕਣਕ ਪਾ ਲਿਆ ਕਰੇ। ਮੈਂ ਕਿਹਾ ਵੀ ਜਿਹੜਾ ਬੰਦਾ ਆਪ ਖਾਂਦਾ, ਮਾੜੀ ਚੀਜ਼ ਥੋੜ੍ਹੀ ਖਾਣੀ ਬੰਦੇ ਨੇ।
ਅੱਛਾ ਅੱਛਾ। ਹਾਂ।
ਚਲੋ ਜਾ ਕੇ ਉੱਥੋਂ ਘੁੰਮਦੇ ਫਿਰਦੇ ਗਏ ਅਸੀਂ, ਜਾ ਕੇ ਉਹਨਾਂ ਦਾ ਹੈਗਾ ਜਵੈਲਰੀ ਸ਼ਾਪ ਆ ਬਾਜ਼ਾਰ 'ਚ, ਉੱਥੇ ਬਹਿ ਕੇ ਵਧੀਆ ਬਾਈ ਨੇ ਮਾਣ ਤਾਣ ਕੀਤਾ, ਬੈਠੇ ਰਹੇ।
ਹੂੰ ਹੂੰ। ਅੱਛਾ ਵੀਰੇ।
ਮੈਂ ਕਿਹਾ ਬਾਈ ਵੀ ਤੂੰ ਜ਼ਿੰਮੇਵਾਰੀ ਕਿੰਨੀ ਕੁ ਲੈਣਾ ਫੀਡ ਦੱਸਣ ਲੱਗ ਗਏ।
ਹੂੰ।
ਕਹਿੰਦਾ ਵੀ ਜ਼ਿੰਮੇਵਾਰੀ ਤਾਂ ਇੰਨੀ ਹੈ ਵੀ ਕੌਲੀ 'ਚ ਪਾ ਕੇ ਮੈਂ ਖਾ ਲੂੰਗਾ। ਉਹ ਮੈਂ ਕਿਹਾ ਕਿਉਂ ਮਜ਼ਾਕ ਕਰਦਾ ਤੂੰ, ਵੀ ਫੀਡ ਕੌਣ ਖਾਂਦਾ ਤਾ?
<laughs> ਅੱਛਾ ਅੱਛਾ। ਹਾਂ
ਉਹ ਮੁੰਡੇ ਨੂੰ ਕਹਿੰਦਾ ਯਾਰ ਲਿਆ ਤੂੰ ਕੌਲੀ 'ਚ ਪਾ ਕੇ ਫੀਡ, ਕਹਿੰਦਾ ਮੈਂ ਵਹਿਮ ਕੱਢੀ ਢਾਲੀ ਵਾਲਾ ਦਾ।
ਹਾਂ।
ਉਹਨਾਂ ਨੇ ਚਮਚਾ ਭਰਿਆ ਮੂੰਹ 'ਚ ਪਾ ਕੇ ਲਿਆ ਵੀ ਚਾਹ ਘੁੱਟ, ਕਹਿੰਦਾ ਫੀਡ ਖਾ ਕੇ ਦਿਖਾਈਏ।
ਠੀਕ ਹੈ ਬਾਈ।
ਮੈਂ ਹੈਰਾਨ ਪਰੇਸ਼ਾਨ, ਮੈਂ ਕਿਹਾ ਬਾਈ ਐਂ, ਉਹ ਕਹਿੰਦਾ ਯਾਰ ਦੱਸ, ਕਹਿੰਦਾ ਜੇ ਮੈਂ ਤੈਨੂੰ ਮੈਂ ਤਾਂ ਹੀ ਜ਼ਿੰਮੇਵਾਰੀ ਦੇ ਸਕਦਾ ਵੀ ਜੇ ਮੈਨੂੰ ਆਪਦੇ ਆਪ 'ਤੇ ਯਕੀਨ ਆ ਪੂਰਾ। ਆਪਾਂ ਚੀਜ਼ ਇੰਨੀ ਸਾਫ਼ ਸੁਥਰੀ ਬਣਾਉਂਦੇ ਆ ਵੀ ਆਪਾਂ ਖਾ ਵੀ ਸਕਦੇ ਆ ਇਹਨੂੰ, ਠੀਕ ਹੈ, ਫੇਰ ਹੀ ਘੋੜੇ ਨੂੰ ਪਾ ਦੇਣਾ, ਬੱਚਿਆਂ ਨੂੰ ਪਾਲੀ ਦੇ ਆਪਾਂ।
ਹੂੰ। ਠੀਕ ਹੈ ਬਾਈ। ਹੂੰ। ਬਈ ਕੁਛ ਨਾ, ਜਦੋਂ ਘੋੜਾ ਬੰਦਾ ਖੁਦ ਰੱਖਦਾ, ਉਹਨਾਂ ਨੂੰ ਤਜਰਬਾ ਹੋ ਜਾਂਦਾ ਬੰਦੇ ਨੂੰ ਵੀ ਕੀ ਚੀਜ਼ ਚੰਗੀ ਆ ਘੋੜੇ ਵਾਸਤੇ, ਕੀ ਚੀਜ਼ ਮਾੜੀ ਆ।
ਹਾਂਜੀ ਹਾਂਜੀ
ਇਹ ਚੀਜ਼ ਦਾ ਬਹੁਤ ਬੈਨੀਫਿਟ ਆ। ਉਹਨਾਂ ਨੇ ਘੋੜੇ ਵੀ ਰੱਖੇ, ਉਹਨੂੰ ਪਤਾ ਵੀ ਕਿਹੜੇ ਕਿਹੜੀ ਚੀਜ਼ ਜ਼ਰੂਰੀ ਆ ਘੋੜਿਆਂ ਵਾਸਤੇ, ਉਹੀ ਚੀਜ਼ ਫਿਰ ਵਰਤਦੇ ਆ ਵੀਰੇ।
ਹਾਂਜੀ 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 ਹਾਂਜੀ। ਵਿੱਚ ਦੀ ਕੋਈ ਮਾੜੇ ਮੋਟੇ ਆਪਾਂ ਐਕਸਪੈਰੀਮੈਂਟ ਵੀ ਕੀਤੇ, ਪਰ ਉਹ ਆਪਾਂ ਨੂੰ ਚੀਜ਼ ਕੋਈ ਫਿੱਟ ਨਹੀਂ ਆਈ।
ਠੀਕ ਹੈ ਵੀਰੇ ਜੀ। ਹੂੰ। ਅੱਛਾ, ਵੀ ਹੋਰ ਵੀ ਵਰਤੀਆਂ।
ਹਾਂ ਵਰਤ ਕੇ ਦੇਖਿਆ ਯਾਨੀ ਕਿ ਆਪਾਂ ਤਾਂ ਵੀ ਘੋੜੀ ਤੁਸੀਂ ਮਜ਼ਬੂਤੀ ਤੁਸੀਂ ਦੇਖੀ ਆਪਦੀਆਂ ਅੱਖਾਂ ਨਾਲ, ਮੇਰੇ ਕਹਿਣ ਦਾ ਨਹੀਂ ਗੱਲ, ਤੁਸੀਂ ਦੇਖ ਲਈ ਵੀ ਮਜ਼ਬੂਤ ਕਿੰਨਾ।
ਅੱਛਾ। ਹੂੰ ਹੂੰ ਹੂੰ। ਨਾ ਤਿਆਰ ਆ, ਬਹੁਤ ਸੋਹਣਾ ਘੋੜਾ। ਹੂੰ ਹੂੰ।
ਹੁਣ ਦੋ ਦੰਦ ਦਾ ਬੇਟਾ ਰਾਈਡਿੰਗ ਕਰਦਾ, ਪੰਦਰਾਂ ਪੰਦਰਾਂ ਅਠਾਰਾਂ ਕਿਲੋਮੀਟਰ ਰਾਈਡਿੰਗ ਕਰਕੇ ਵੀ, ਯਾਨੀ ਕਿ ਕਰੰਟ ਇਉਂ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹਦੇ ਕੋਲ ਆਹੀ ਕਰੰਟ ਹੈ, ਉਹ ਨਹੀਂ ਹੈਗਾ ਵੀ ਨਿਸਲ ਹੋਏ ਖੜ੍ਹ ਜੂ, ਸੁਸਤੀ ਸੁਸਤੀ ਦਾ ਕੰਮ ਕੋਈ ਨਹੀਂ।
ਅੱਛਾ ਵੀਰੇ। ਠੀਕ ਹੈ ਵੀਰੇ।
ਤੇ ਫੀਡ ਦੀ ਮਾਤਰਾ ਵੀ ਇੰਨੀ ਕੋਈ ਆਪਾਂ ਹੈ ਨਹੀਂ ਕਿ ਡੋਜ਼ ਵਾਲੀ ਪਾਉਂਦੇ ਆ, ਆਪਾਂ ਤਿੰਨ ਕਿਲੋ ਪਾਉਂਦੇ ਆ ਵੀਰੇ ਫੀਡ ਬਸ,
ਠੀਕ ਹੈ ਵੀਰੇ। ਹੂੰ। ਵੀ ਸਵੇਰੇ ਪਾਤੀ ਅੱਧੀ ਅੱਧੀ, ਸ਼ਾਮ ਨੂੰ ਪਾ।
ਕਿਲੋ ਸਵੇਰੇ ਜੀ, ਕਿਲੋ ਦੁਪਹਿਰੇ, ਕਿਲੋ ਸ਼ਾਮ ਨੂੰ, ਤਿੰਨ ਟਾਈਮ ਟਾਈਮ ਕਰਕੇ ਪਾਉਂਦੇ ਆ।
ਹਾਂ। ਅੱਛਾ, ਤਿੰਨ ਟਾਈਮ ਚ ਪਾਉਂਦੇ ਹੋ ਤੁਸੀਂ ਵੀਰੇ।
ਉਵੇਂ ਘੋੜੀ ਨੂੰ ਜੀ, ਉਹ ਘੋੜੀ ਤੁਸੀਂ ਦੇਖੀ ਆ, ਘੋੜੀ ਦੁੱਧ ਬੱਚਾ ਦੁੱਧ ਚੁੰਗਦਾ, ਚੂਣ ਮੰਨੀ ਕੋਈ ਗੱਲ ਨਹੀਂ, ਘੋੜੀ ਭਰਾ ਵੀ ਦਿੱਤੀ, ਘੋੜੀ ਪੂਰੀ ਤਿਆਰ ਆ, ਦੁੱਧ ਬਹੁਤ ਥੱਲੇ ਘੋੜੀ ਥੱਲੇ ਆ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਠੀਕ ਹੈ ਜੀ। ਹਾਂ, ਰਾਜੀ ਆ ਪੂਰੀ ਕੋਲ। ਹੂੰ। ਠੀਕ ਹੈ ਵੀਰੇ।
ਪਹਿਲਾਂ ਤੋਂ ਪਹਿਲਾਂ ਸੂਣ ਤੋਂ ਪਹਿਲਾਂ ਪੈਂਦੀ ਰਹੀ ਆ, ਹੁਣ ਵੀ ਉਹਨੂੰ ਵੀ ਤਿੰਨ ਕਿਲੋ ਰੱਖਿਆ ਕੰਮ ਜੀ। ਬਾਈ ਨੂੰ ਪੁੱਛਿਆ ਵਧਾਈ, ਉਹ ਕਹਿੰਦਾ ਵਧਾਉਣ ਦੀ ਲੋੜ ਨਹੀਂ,
ਵੀ ਸੀਜ਼ਨ ਕੋਈ ਵੀ ਹੋਵੇ, ਭਾਵੇਂ ਸਰਦੀ ਹੋਵੇ ਭਾਵੇਂ ਗਰਮੀ, ਤਿੰਨ।
ਮੈਂ ਸਾਰਾ ਸਾਲ ਹੀ ਸਾਰਾ ਸਾਲ ਹੀ ਪਾਉਣਾ ਜੀ।
ਅੱਛਾ ਵੀਰੇ, ਵੀ ਤਿੰਨ ਕਿੱਲੋ ਹੀ ਪਾਉਂਦੇ ਹੋ।
ਹਾਂ ਤਿੰਨ ਕਿਲੋ ਪਾਉਣਾ ਜੀ।
ਠੀਕ ਹੈ ਨਾ, ਇਹ ਜਾਨਵਰ ਤਾਂ ਤੁਹਾਡਾ ਰਾਜੀ ਹੈ ਵੀਰੇ ਨਾਲ।
ਹਾਂ ਆਪਾਂ ਕੋਈ ਤੇ ਹੋਰ ਨਹੀਂ ਹੋਣਾ ਹੈ ਵੀ ਕੋਈ ਆਪਾਂ ਸਪਲੀਮੈਂਟ ਨਹੀਂ, ਆਪਾਂ ਨਾ ਵੀ ਆਮ ਜਿਹੇ ਪਰਿਵਾਰ ਚੋਂ ਆ ਜੀ, ਸਪਲੀਮੈਂਟ ਅੱਜ ਕੱਲ੍ਹ ਇੰਨੇ ਮਾਰਕੀਟ 'ਚ ਮਹਿੰਗੇ ਹੋ ਗਏ ਵੀ ਬੰਦਾ ਆਮ ਬੰਦਾ ਅਫੋਰਡ ਹੀ ਨਹੀਂ ਕਰ ਸਕਦਾ।
ਹੂੰ ਹੂੰ। ਨਹੀਂ, ਸਪਲੀਮੈਂਟ ਵਾਲੀ ਚੀਜ਼ ਬਾਹਲਾ ਟਾਈਮ ਟਿਕਦੀ ਵੀ ਨਹੀਂ ਬਾਈ।
ਹਾਂ ਆਪਣੀ ਜੈਨੂਅਨ ਖੁਰਾਕ ਆ ਵੀ ਦੁੱਧ ਘਿਓ ਘਰੇ ਹੈਗਾ ਖੁੱਲ੍ਹਾ ਡੁੱਲਾ ਤੇ ਬਾਈ ਦੀ ਫੀਡ ਆ, ਠੀਕ ਹੈ ਜੀ।
ਹਾਂ ਹਾਂ। ਠੀਕ ਹੈ ਵੀਰੇ।
ਹਾਂ ਕਿਉਂਕਿ ਮੁੱਦਾ ਚੀਜ਼ ਇਹੀ ਹੈ ਵੀ ਚੀਜ਼ਾਂ ਦੇ ਵੀ ਆਪਣੀਆਂ ਖਾਦ ਖੁਰਾਕਾਂ ਜਿਹੜੀ ਖਾਂਦੇ ਆਪਾਂ ਘਰੇ ਉਹੀ ਚੀਜ਼ਾਂ ਪੈਂਦੀਆਂ ਨੇ, ਪਰ ਬਾਜ਼ਾਰ 'ਚ ਬੰਦਾ ਲੈਦਾ ਲੈਂਦਾ, ਕਿਸੇ ਸੀਜ਼ਨ ਦਾ ਪੂਰੀ ਕੁਆਲਿਟੀ ਦਾ ਨਵਾਂ ਆਉਂਦਾ ਅਨਾਜ ਪੂਰਾ ਮਿਲਦਾ ਵਧੀਆ, ਜਦੋਂ ਸੀਜ਼ਨ ਆਫ ਹੋ ਜਾਂਦਾ ਜੀ ਫਿਰ ਸਲਾਬ ਪੂਰੇ ਮੌਸਮ ਸਿੱਲਾ ਆ ਗਿਆ ਲੱਗਿਆ ਦਾਣਾ ਬਹੁਤ ਮਿਲਦਾ ਬਰਸਾਤਾਂ।
ਹੂੰ। ਠੀਕ ਹੈ ਵੀਰੇ। ਹੂੰ ਹੂੰ ਹੂੰ। ਹਾਂ, ਅੱਗੇ ਬਰਸਾਤਾਂ ਵੀ ਆਉਣੀਆਂ ਨੇ।
ਹਾਂ ਪਰ ਇਹਨਾਂ ਦੀ ਵੀ ਸਾਂਭ ਸੰਭਾਲ ਵੀ ਵਧੀਆ ਜੀ, ਪੈਕਿੰਗ ਵੀ ਚੰਗੀ ਹੈ, ਸਾਫ਼ ਸੁਥਰੀ ਹੈ, ਤੇ ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਹੈ ਜੀ।
ਹੂੰ। ਠੀਕ। ਹੂੰ, ਨਾ ਚੰਗੀ ਗੱਲ ਆ ਬਈ। ਹੂੰ, ਨਾ ਚੰਗੀ ਗੱਲ ਆ ਬਾਈ।
ਹਾਂ
ਚਲੋ ਤੁਹਾਡਾ ਜਾਨਵਰ ਮੈਂ ਤਿੰਨੇ ਦੇਖਿਆ, ਤਿੰਨੇ ਤੰਦਰੁਸਤ ਆ ਪੂਰੇ।
ਹਾਂ ਤੇ ਖਾਂਦੇ ਵੀ ਡੰਗਰ ਖੁਸ਼ ਹੋ ਗਏ ਜੀ,
ਜਿਵੇਂ ਛੋਟਾ ਬੱਚਾ ਬਾਈ, ਉਹਨੂੰ ਵੀ ਨਾਲ ਕੁਛ ਖਾਣ ਨੂੰ ਦੇ ਦੇਣਾ ਕਿ ਉਹਨੂੰ ਨਹੀਂ ਜੇ ਮਾਂ?
ਉਹ ਮਾਂ ਦੇ ਨਾਲ ਹੀ ਫੀਡ ਖਾ ਲੈਂਦਾ ਜੀ, ਨਾਲ ਹੀ ਖਾ ਲੈਂਦਾ ਜੀ।
ਅੱਛਾ, ਨਾਲ ਹੀ ਖਾ ਲੈਂਦਾ। ਠੀਕ ਆ, ਉਹੀ ਖਾ ਲੈਂਦਾ ਵੀਰੇ। ਹੈਂ, ਠੀਕ ਆ ਵੀਰੇ ਜੀ।
ਹਾਂਜੀ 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 ਹਾਂਜੀ।
ਤੇ ਬਾਈ ਉਹਦੀ ਘੋੜੀ ਦੀ ਗੱਲ ਕਰੀਏ, ਜਿਹੜੀ ਘੋੜੀ ਸੂਈ ਹੋਈ ਉਹ ਵੀ ਬਹੁਤ ਚੰਗੀ ਆ। ਉਹ ਆਪ ਕਿਹੜੇ ਘੋੜੇ ਦੀ ਹੈ ਵੀਰੇ?
ਉਹ ਆਪ ਜੀ ਕਰਾਮਾਤੀ ਦਾ ਬੱਚਾ ਸੀ ਤੇ ਆਪਣੇ ਦਾਲ 'ਚ, ਨਾਲ ਆਪਣੇ ਛਿਆਨਵੇਂ ਕਰੋੜੀ ਦਾ ਇੱਥੇ, ਉਹਨਾਂ ਕੋਲੇ ਸੀ ਜੈਡ ਬਲੈਕ ਘੋੜਾ।
ਅੱਛਾ ਜੀ।
ਤੇ ਹੁਣ ਤਾਂ ਚਲਿਆ ਗਿਆ ਗੁਜਰਾਤ ਸਾਈਡ ਉਹ।
ਠੀਕ ਹੈ ਜੀ।
ਮੈਂ ਮਨੂ ਸ਼ਰਮਾ ਜੀ ਨੂੰ ਪੁੱਛਿਆ, ਦੱਸਿਆ ਜੀ ਉਹਨੇ ਕਿਹਾ ਮੈਨੂੰ, ਉਹ ਜਾਣਦੇ ਆ ਘੋੜਾ, ਚੰਗਾ ਘੋੜਾ ਸੀ।
ਅੱਛਾ ਜੀ।
ਤੇ ਉਹਦੀ ਧੀ ਹੈ ਇਹ, ਤੇ ਇਹਦੀ ਮਾਂ ਫੌਜੀ ਦੀ ਸੀ।
ਅੱਛਾ ਵੀਰੇ। ਮਾਂ ਫੌਜੀ ਦੀ ਆ ਗਈ ਵੀ ਉਹ ਪਿਓਰ ਪੰਜਾਬ ਲਾਈਨ ਆ ਗਈ ਇੱਕ ਤਰ੍ਹਾਂ ਹਨਾ ਵੀ।
ਹਾਂ, ਯਾਨੀ ਕਿ ਬਿਲਕੁਲ ਪਿਓਰ ਦੇਸੀ, ਪਿਓਰ ਪੰਜਾਬ ਲੈਣ ਆ ਗਈ ਜੀ। ਹਾਂ, ਇਸੇ ਕਰਕੇ ਆਪਾਂ ਘੋੜਾ ਵੀ ਪਿਓਰ ਪੰਜਾਬੀ ਦੇਸੀ ਦਿੱਤਾ ਸੀ ਪਹਿਲਾਂ ਜੀ, ਜਿਹਦੇ ਹੁਣ ਬੱਚੇ ਤੋਂ ਸੂਈ ਆ ਇਹ।
ਠੀਕ ਹੈ ਵੀਰੇ। ਜਿਹੜਾ ਬਸ਼ੇਰਾ ਜੀ,
ਹਾਂ, ਜਿਹੜਾ ਬੱਚਾ ਇਹ ਇਹ ਇਸ ਦਾ ਬੱਚਾ ਜੂਨੀਅਰ ਦਾ, ਜੂਨੀਅਰ ਰੇਸ ਬਰੀਡ ਹੋਇਆ ਸੀ ਹਰਿੰਦਰ ਸਿੰਘ ਸ਼ਾਹਪੁਰ ਦੇ ਘਰੇ।
ਜੂਨੀਅਰ ਰੇਸ ਦਾ ਜੀ। ਜੀ।
ਉਹਦੀ ਉਹਦਾ ਪਿਓ ਸੀਗਾ ਏਸ ਆਰ ਪੀ ਗਿੱਲ ਜੀ ਵਾਲਾ, ਤੇ ਉਹਦੀ ਮਾਂ ਸੀਗੀ ਸ਼ਾਨ ਮੇਜਰ ਭਲਵਾਨ ਵਾਲੇ ਵੱਡੇ ਘੋੜੇ ਦੀ, ਅਲੀਸ਼ਾਨ ਪੰਜਾਬ ਦੀ ਸਕੀ ਭੈਣ।
ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ ਲਈ ਸ਼ਾਨ ਪੰਜਾਬ ਨੇ ਵੀ ਬਹੁਤ ਸ਼ੋਅ ਜਿੱਤਿਆ ਬਾਈ।
ਹਾਂਜੀ ਹਾਂਜੀ, ਉਹ ਆਪਣੇ ਵਿਸ਼ੇ ਇਸ ਦਾ ਮਾਮਾ ਜੀ ਸਕਾ ਉਧਰੋਂ ਆ ਗਿਆ। ਬਲੱਡ ਲਾਈਨ ਚੰਗੀ ਆ ਗਈ ਸਾਰੇ ਪਾਸਿਓਂ ਜੀ।
ਅੱਛਾ ਜੀ। ਹਾਂ।
ਤੇ ਇਹਦੀ ਆਪਣੇ ਇਸ ਦੀ ਮਾਂ ਸੀਗੀ ਅਲੀਸ਼ਾ, ਤੇ ਇਸ ਦਾ ਪਿਓ ਸੀ ਐਡਮ।
ਠੀਕ ਹੈ ਜੀ। ਐਡਮ।
ਬਿਲਕੁਲ ਹੀ ਮੱਝੂ ਕੋ ਲੈਣ ਆ ਗਈ ਜੀ ਪਿਓਰ ਹੀ ਜੀ।
ਠੀਕ ਹੈ ਵੀਰੇ।
ਹਾਂ, ਕਿਉਂ ਪੰਜਾਬ ਭਲਵਾਨ ਵਾਲਾ ਘੋੜਾ ਮੇਜਰ ਵਾਲਾ ਵੀ ਦੇਸੀ ਪੰਜਾਬ ਦਾ ਆ ਗਿਆ ਜੀ। ਉਹ ਪੰਜਾਬ ਅਲੀਸ਼ਾਨ ਵੱਡਾ ਘੋੜਾ ਸੀਗਾ ਭਲਵਾਨ ਵਾਲਾ, ਉਹ ਵੀ ਪੰਜਾਬੀ ਲਾਈਨ ਆ ਗਈ ਸਾਰੀ ਜੀ।
ਹੂੰ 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 ਹੂੰ। ਠੀਕ ਹੈ ਬਾਈ।
ਤੇ ਵਿੱਚ ਉਹਦੇ ਮੱਝੂ ਕੀ ਲਾਈਨ ਮਿਕਸ ਸੀਗੀ।
ਠੀਕ ਹੈ ਬਾਈ। ਠੀਕ ਹੈ। ਜਿਹੜੀ ਇਹ ਘੋੜੀ ਆ ਫਿਰ ਆਪਾਂ ਵੀ ਉਹ ਕਦੋਂ ਕੁ ਲਈ ਆ?
ਇਹ ਆਪਣੇ ਕੋਲੇ ਆ ਗਈ ਸੀ ਜੀ ਤਕਰੀਬਨ ਸਾਢੇ ਪੰਜ ਕੁ ਸਾਲ ਦੀ ਗੱਲ ਆ ਜੀ ਇਹ। ਉਹੀ ਕਰੋਨਾ ਜੀ, ਲੋਕਡਾਊਨ ਲੋਕਡਾਊਨ 'ਚ ਹੀ ਆਈ ਸੀ।
ਅੱਛਾ ਜੀ। ਅੱਛਾ, ਕਰੋਨਾ ਜੀ। ਕਰੋਨਾ ਨੇ ਇੱਕ ਫਾਇਦਾ ਤਾਂ ਚੰਗਾ ਕਰਿਆ ਵੀ ਘੋੜਿਆਂ ਦੀ ਚੇਟਕ ਲੋਕਾਂ ਨੂੰ ਬਹੁਤ ਲਾਈ ਆ ਬਾਈ।
ਹਾਂਜੀ ਹਾਂਜੀ ਹਾਂਜੀ
ਤੁਹਾਡੇ ਜਿੰਨੇ ਵੀ ਬਾਈ ਹੋਰਾਂ ਦੇ ਮਿੱਤਰ ਆ, ਉਹਨਾਂ ਨੂੰ ਵੀ ਸਾਰੇ ਕਹਿੰਦੇ ਬਈ ਅਸੀਂ ਲੋਕਡਾਊਨ ਦੇ ਨੇੜੇ ਤੇੜੇ ਰੱਖੀਆਂ ਨੇ।
ਹਾਂ, ਸਾਰੇ ਅਸੀਂ ਇਕੱਠੇ ਆ ਜੀ ਪਿੰਡ 'ਚ।
ਹਾਂ, ਇੱਕ ਚੱਕਰ ਹੋਰ ਵੀ ਆ, ਜਦੋਂ ਬੰਦੇ ਕੋਲ ਫੁਰਸਤ ਹੁੰਦੀ ਆ, ਵਿਹਲਾ ਸਮਾਂ ਹੁੰਦਾ, ਬੰਦਾ ਫਿਰ ਆਪਦੇ ਆਪ ਬਾਰੇ ਸੋਚਦਾ ਵੀ ਮੈਨੂੰ ਸ਼ੌਂਕ ਕੀ ਆ, ਆਪਦੇ ਤੇ ਖਿਆਲ ਦਿੰਦਾ।
ਹਾਂ ਹਾਂ, ਖਿਆਲ ਕੰਮਾਂ ਕਾਰਾਂ ਬੰਦਾ।
ਨਹੀਂ ਤਾਂ ਬਈ ਕੰਮਾਂ ਕਾਰਾਂ 'ਚ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਕਾਲਿਆਂ ਤੋਂ ਕਦੋਂ ਚਿੱਟੇ ਹੋ ਗਏ ਬਈ।
ਹਾਂਜੀ ਹਾਂਜੀ, ਨਹੀਂ ਨਹੀਂ ਸਮਾਂ ਲੱਗਦਾ।
ਹਾਂ, ਇਹ ਚੀਜ਼ ਦਾ ਫਰਕ ਰਹਿੰਦਾ ਬਾਈ। ਤੇ ਉਹ ਆਪਾਂ ਨੇ ਕਿੰਨੀ ਕੁ ਉਮਰ ਦੀ ਆਈ ਸੀ ਬੱਚੀ ਆਪਣੇ ਕੋਲੇ ਵੀਰੇ?
ਉਹ ਬੱਚੀ ਸੀ ਗਿਆਰਾਂ ਬਾਰਾਂ ਕੁ ਮਹੀਨੇ ਦੀ ਜੀ।
ਅੱਛਾ।
ਮੇਰਾ ਮੁੰਡਾ ਦੋਸਤ ਆ ਇੱਥੇ ਕਾਲਾ ਪ੍ਰਧਾਨ ਮੁੱਲਾਪੁਰ ਤੋਂ, ਉਹਨਾਂ ਨੇ ਆਪਨੂੰ ਗਿਫਟ ਕੀਤੀ ਸੀ ਵੀਰੇ।
ਠੀਕ ਹੈ ਵੀਰੇ। ਅੱਛਾ ਜੀ।
ਹਾਂ ਉਹ ਹਾਂਜੀ, ਉਹਨਾਂ ਦੇ ਘਰੇ ਜੰਮੀ ਸੀ ਜੀ।
ਇਹ ਫਿਰ ਬਲੱਡ ਲਾਈਨ ਦਾ ਪਹਿਲਾਂ ਹੀ ਪਤਾ ਸੀ ਤੁਹਾਨੂੰ ਵੀਰੇ ਵੀ?
ਹਾਂ, ਉਹਨਾਂ ਦੀ ਹੋਮ ਬਰੀਡ ਆ ਜੀ।
ਅੱਛਾ, ਉਹਨਾਂ ਦੀ ਹੋਮ ਬਰੀਡ ਆ ਇਹ। ਠੀਕ ਹੈ ਵੀਰੇ। ਉਹਦਾ ਪਿਓ ਦਾ ਨਾਂ ਕੀ ਸੀ ਵੀਰੇ? ਦਾ ਭਚੰਗ।
ਭੁਝੰਗ ਜੀ, ਭੁਝੰਗ। ਹਾਂਜੀ ਹਾਂਜੀ, ਹਾਂਜੀ, ਕਰਾਮਾਤੀ।
ਭਚੰਗ ਆ ਗਿਆ ਕਰਾਮਾਤੀ ਦਾ। ਠੀਕ ਹੈ। ਇਹਦਾ ਮੂੰਹ ਮਹਾਂਦਰਾ ਹੈ ਵੀ ਬਾਈ ਪੰਜਾਬ ਨਸਲ ਦੀਆਂ ਘੋੜੀਆਂ ਵਾਂਗੂ ਹੀ ਆ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ, ਬਾਡੀ ਬਣਤਰ ਮਜ਼ਬੂਤੀ ਉਹ ਸੇਮ ਹੋਈ ਹੈ ਜੀ।
ਸਹੀ ਗੱਲ। ਹੂੰ, ਯਾਦਾਂ ਜੂਦਾਂ ਬਹੁਤ ਭਾਰੀ ਨੇ ਇਹਦੀਆਂ।
ਹਾਂਜੀ ਹਾਂਜੀ
ਬਾਈ ਜੀ, ਜਿਵੇਂ ਤੁਹਾਡੇ ਬੇਟੇ ਨੂੰ ਵੀ ਬਹੁਤ ਸ਼ੌਕ ਆ ਘੋੜਿਆਂ ਦਾ ਹਨਾ, ਤੁਹਾਨੂੰ ਵੀ ਸ਼ੌਕ ਰਿਹਾ, ਤੁਹਾਡੇ ਪਰਿਵਾਰ 'ਚ ਇਦੋਂ ਪਹਿਲਾਂ ਘੋੜਿਆਂ ਦਾ ਸ਼ੌਕ ਹੈ ਸੀ ਵੀਰੇ ਕਿਸੇ ਨੂੰ ਜੀ?
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ। ਸ਼ੌਂਕ ਜੀ ਆਪ ਸਾਡੇ ਪਿੰਡਾਂ ਦਾ ਨਾ ਸ਼ੌਂਕ ਤਕਰੀਬਨ ਘੱਟ ਸੀ। ਸਾਡੇ ਪਿੰਡ ਸਿਸਟਮ ਇਹ ਵੀ ਰਕਬੇ ਥੋੜ੍ਹੇ ਵਾਲੇ ਆ ਜੀ।
ਠੀਕ ਹੈ ਵੀਰੇ।
ਸਾਡੇ ਪਿੰਡਾਂ ਜ਼ਮੀਨਾਂ ਤਕਰੀਬਨ ਥੋੜ੍ਹੀਆਂ ਸਾਰਿਆਂ ਕੋਲੇ।
ਅੱਛਾ ਜੀ।
ਸ਼ੌਂਕ ਇਹ ਗਿਣਿਆਂ ਦੇ ਵੀ ਜ਼ਿਮੀਂਦਾਰਾਂ ਦੇ ਅਲਾਂ ਵੱਡੇ ਲਾਣੇਦਾਰ ਲਾਣ ਵੱਡੇ ਲਾਣੇ, ਜਿਵੇਂ ਚੰਗੀਆਂ ਖੁੱਲ੍ਹੀਆਂ ਪੈਲੀਆਂ, ਉੱਥੇ ਸ਼ੌਂਕ ਪੂਰੇ ਹੁੰਦੇ ਸੀ ਜੀ, ਠੀਕ ਹੈ ਨਾ।
ਹੂੰ। ਠੀਕ ਹੈ ਵੀਰੇ।
ਸਾਡੇ ਪਿੰਡ ਨੌਕਰੀ ਪੇਸ਼ੇ ਨੂੰ ਪਹਿਲਾਂ ਤਰਜੀਹ ਦਿੰਦੇ ਸੀ ਜ਼ਿਆਦਾ।
ਜੀ।
ਹਾਂ, ਸ਼ੌਂਕ ਸਾਡਾ ਪਿੰਡ ਕਬੂਤਰਬਾਜ਼ੀ ਮਸ਼ਹੂਰ ਆ ਪਹਿਲਾਂ ਤੋਂ, ਬਾਪੂ ਵੀ ਰੱਖਦਾ ਰਿਹਾ ਕਬੂਤਰਬਾਜ਼ੀ।
ਅੱਛਾ ਬਾਈ। ਹੁਣ ਵੀ ਅਸਮਾਨ ਚਿੱਟਾ ਕਰਿਆ ਪਿਆ ਬਾਈ।
ਹਾਂਜੀ, ਚੰਗਾ ਨਾਂ ਆਪਣੇ ਪਿੰਡ ਮੁੰਡਾ ਕੁਲਵਿੰ ਤਲਵਿੰਦਰ ਆ, ਚੌਂਕੀ ਮਾ ਲੰਬੜਦਾਰ ਆ ਉਹ ਵੀ, ਉਹ ਚੰਗਾ ਨਾਂ ਉਹਦਾ।
ਅੱਛਾ ਵੀਰੇ।
ਕਬੂਤਰਬਾਜ਼ੀ ਤਕਰੀਬਨ ਪੂਰੇ ਪੰਜਾਬ 'ਚ ਹੀ ਨਾਂ ਕੱਢਿਆ ਉਹਨੇ ਬੰਦੇ ਨੇ, ਚੰਗੇ ਨਾਮੀ ਕਬੂਤਰ ਆ ਉਹਦੇ ਕੋਲੇ।
ਅੱਛਾ ਜੀ।
ਬਾਪੂ ਜੀ ਨੂੰ ਸ਼ੌਂਕ ਸੀ ਪਹਿਲਾਂ ਤਾਂ ਕਬੂਤਰ ਰੱਖਣ ਦਾ।
ਜੀ।
ਚਲੋ ਮੈਂ ਉਹੋ ਜਿਹੇ ਘਰ 'ਚ ਪਾਲਣਾ ਹੁੰਦਾ ਵੀ ਪਰਵਰਿਸ਼ ਉੱਥੇ ਜਨਮ ਹੋਇਆ, ਡੰਗਰ ਪਸ਼ੂ ਤੋਂ ਪਹਿਲਾਂ ਤੋਂ ਉਸ ਮਾਹੌਲ ਹੁੰਦਾ ਹੋਇਆ, ਬੌਲਦ ਬੂਲਦ ਰੱਖਦਾ।
ਹੂੰ।
ਦਾਦਾ ਸਾਡਾ ਵਪਾਰ ਕਰਦਾ ਸੀ ਬੌਲਦਾਂ ਦਾ, ਲੰਬੜਦਾਰ ਸਾਹਿਬ, ਅਤੇ ਚੀਜ਼ਾਂ ਦਾ ਉਹ ਜਿਹਾ ਸ਼ੌਂਕ ਪਿਆ ਹੈ ਨਾ।
ਚੇੜਕ ਲੱਗੀ ਹੌਲੀ ਹੌਲੀ, ਚਲੋ ਕੁਛ ਸਮਾਂ ਹੁੰਦਾ ਫਿਰ ਬਾਕੀ ਸਿਆਣੇ ਦੀ ਗੱਲ ਆ ਵੀ ਜੇ ਚਾਰ ਪੈਸੇ ਜੇਬ 'ਚ ਹੋਣ ਸ਼ੌਂਕ ਵੀ ਫੇਰ ਹੀ ਪੂਰੇ ਹੁੰਦੇ ਆ।
ਹਾਂ, ਫੇਰ ਹੀ ਪੂਰੇ ਹੁੰਦੇ ਆ ਬਾਈ।
ਠੀਕ ਹੈ ਜੀ।
ਹੂੰ।
ਸ਼ਹਿਰ ਜਾਣਾ ਹੋਇਆ, ਕੁਛ ਸਮਾਂ ਸ਼ਹਿਰ ਰਹੇ ਵੀਹ ਕੁ ਸਾਲ। ਸ਼ਹਿਰੋਂ ਜਦੋਂ ਪਿੰਡ ਦੀ ਵਾਪਸੀ ਹੋਈ ਤਾਂ ਚਲੋ ਘਰ ਪਾਇਆ ਖੇਤ 'ਚ, ਖੇਤ 'ਚ ਘਰ ਪਾਇਆ, ਜਗ੍ਹਾ ਖੁੱਲ੍ਹੀ ਸੀਗੀ, ਖੁੱਲ੍ਹੀ ਜਗ੍ਹਾ ਹੋਣ, ਚਾਰ ਪੈਸੇ ਜੇਬ 'ਚ ਹੋਣ, ਫੇਰ ਸ਼ੌਂਕ ਵੱਧ ਪੂਰੇ ਹੋ ਜਾਂਦੇ ਆ।
ਜੀ। ਹੂੰ। ਹੂੰ, ਸਹੀ ਗੱਲ ਹੈ ਵੀਰੇ।
ਹਾਂ, ਥੋੜ੍ਹੀ ਜਗ੍ਹਾ ਦੀ ਤੰਗੀ ਮਾਰਦੀ ਆ। ਬਾਪੂ ਜੀ ਨੂੰ ਸ਼ੌਂਕ ਸੀਗਾ, ਬਾਪੂ ਜੀ ਨੂੰ ਰਿਹਾ ਸ਼ੌਂਕ, ਸ਼ੌਂਕ ਕਰਕੇ ਉਹਨਾਂ ਨੇ ਚੀਜ਼ਾਂ ਲਿਖੀਆਂ ਨੇ।
ਜੀ।
ਜੋ ਲਿਖਿਆ ਉਹਨਾਂ ਨੇ ਉਹੀ ਆਪਣੇ ਪੇਂਡੂ ਵਿਰਸੇ 'ਤੇ ਲਿਖਿਆ, ਵਿਰਾਸਤ ਹੀ ਲਿਖੀ ਆਪਣੀ ਬਾਲਾ।
ਹੂੰ, ਬਿਲਕੁਲ ਜੀ।
ਉਹ ਤਾਂ ਇਸੇ ਉਹਨਾਂ ਦਾ ਸ਼ੌਂਕ ਕਰਕੇ ਉਹ ਸ਼ਹਿਰੋਂ ਤੋਂ ਮੁੜ ਕੇ ਪਿੰਡ ਵਾਪਸ ਆਏ। ਨਹੀਂ ਲੋਕ ਜਿਹੜਾ ਬੰਦਾ ਚੱਲ ਜਾਂਦਾ ਜਾਂ ਨੌ ਹੋ ਜਾਂਦਾ, ਉਹ ਬੰਦਾ ਪਿੰਡੋਂ ਬਾਹਰ ਨੂੰ ਜਾਂਦਾ, ਜਦ ਕਿ ਅਸੀਂ ਲੁਧਿਆਣੇ ਰਹੇ ਹਾਂ ਵੀਹ ਸਾਲ ਤਰੀਕੇ ਪਿੰਡ ਤੋਂ, ਤਰੀਕੇ ਪਿੰਡ ਤੋਂ ਸਾਡੀ ਵਾਪਸੀ ਹੋਈ ਹੈ।
ਹੂੰ। ਹੂੰ, ਜਾਂਦਾ ਹਾਂ। ਅੱਛਾ ਜੀ।
ਇਹ ਸ਼ੌਂਕ ਕਰਕੇ ਵੀ ਆਪਦੀ ਮਿੱਟੀ ਨਾਲ, ਆਪਦੀ ਜਰਖੇਜ਼ ਜ਼ਮੀਨ ਨਾਲ ਸ਼ੌਂਕ, ਪਿਆਰ ਆ, ਮੁਹੱਬਤ ਆਪਦੇ ਪਿੰਡ ਨਾਲ, ਤਾਂ ਹੀ ਪਿੰਡ ਵਾਪਸੀ ਹੋਈ ਹੈ ਜੀ।
ਠੀਕ ਹੈ। ਠੀਕ ਹੈ ਵੀਰੇ। ਹੂੰ। ਬਾਈ ਜੀ, ਕਿਹੜੇ ਕਿਹੜੇ ਗਾਇਕਾਂ ਨੇ ਜ਼ਿਆਦਾ ਗਾਣੇ ਗਾਏ ਆ ਜੀ?
ਮੇਨ ਤਾਂ ਬਾਹਲਾ ਵਾਰਸ ਵੀਰੇ ਉਹਨਾਂ ਨੇ ਗਾਇਆ ਜੀ ਪੰਜਾਬੀ ਵਿਰਸੇ ਤਕਰੀਬਨ ਲਗਾਤਾਰ ਗਿਆਰਾਂ ਬਾਰਾਂ ਸਾਲ।
ਹਾਂਜੀ। ਅੱਛਾ ਵੀਰੇ।
ਹੁਣ ਵੀ ਉਹ ਭਰੋਸਾ ਦੇ ਗਿਆ ਵੀ ਗਾਵਾਂਗੇ, ਗਾਹਾਂ ਵੀ ਗਾਵਾਂਗੇ। ਬਾਪੂ ਜੀ ਦੇ ਗਾਣੇ ਉਹਨਾਂ ਕੋਲੇ ਬਹੁਤ ਪਏ ਨੇ।
ਅੱਛਾ ਜੀ, ਪਏ ਨੇ ਲਿਖੇ ਵੀਰੇ।
ਹਾਂਜੀ, ਗਗਨ ਅਨਮੋਲ ਮਾਨ, ਰਾਜਵੀਰ ਜਵੰਦਾ, ਕੁਲਵਿੰਦਰ ਬਿੱਲਾ, ਐਮੀ ਵਿਰਕ, ਸਿੱਪੀ ਗਿੱਲ, ਤਕਰੀਬਨ ਯਾਨੀ ਕਿ ਪੰਜਾਬ ਦੇ ਨਾਮੀ ਸਿੰਗਰ ਸਾਰੇ ਜੀ, ਸਾਰਿਆਂ ਨੇ ਗਾਇਆ।
ਜੀ। ਹਾਂਜੀ। ਹਾਂਜੀ। ਠੀਕ ਹੈ ਜੀ, ਠੀਕ ਹੈ ਜੀ। ਹਾਂ, ਸਾਰਿਆਂ ਨੇ ਗਾਏ ਨੇ।
ਹਾਂਜੀ ਹਾਂਜੀ।
ਬਿਲਕੁਲ ਜੀ। ਨਹੀਂ, ਗਾਣੇ 'ਚ ਕਈ ਗੱਲਾਂ ਬਹੁਤ, ਉਹ ਮੱਝਾਂ ਖੁਰਲੀ ਤੇ ਅਠਾਰਾਂ ਦਾ, ਹਾਂ, ਚੀਨਾ ਜੱਟ ਦਾ ਬਨੇਰੇ ਤੇ ਗੁੱਟਰ ਕਰਦਾ, ਉਹ ਵੀ ਨਹੀਂ ਗਾਣੇ ਬਹੁਤ ਟੌਪ ਟੌਪ ਦੇ ਗਾਏ ਬਈ।
ਤੇ ਡੈਰੀ ਜਿਹੜਾ ਨਾਮ ਕੱਲਾ ਭਰਦਾ। ਹਾਂਜੀ, ਜੱਟ ਦਾ ਬਨੇਰੇ ਤੇ ਗੁੱਟ ਕੋ ਕਰਦਾ। ਹਾਂਜੀ
ਕੁਛ ਲਿਖਤਾਂ ਪਈਆਂ ਵੀ ਹੋਣੀਆਂ ਉਹਨਾਂ ਦੀਆਂ ਫਿਰ।
ਹਾਂਜੀ। ਬਾਪੂ ਜੀ ਨੇ ਉਹ ਵੀ ਲਿਟਰੇਚਰ ਤਕਰੀਬਨ ਸਾਰਾ ਹੀ ਲਿਖਿਆ, ਸ਼ਿੰਗਾਰ ਰਸ ਵੀ ਲਿਖਿਆ, ਵੀਰ ਰਸ ਵੀ ਲਿਖਿਆ, ਠੀਕ ਹੈ ਨਾ।
ਅੱਛਾ ਜੀ। ਅੱਛਾ ਵੀਰੇ।
ਵੀਰ ਰਸ 'ਚੋਂ ਵੀ ਆਪਾਂ ਕਹਿੰਦੇ ਹਾਂ ਵੀ ਵਾਰਾਂ ਆ ਗਈਆਂ, ਕੋਈ ਸਿੱਖੀ ਦੀ ਚੀਜ਼ਾਂ ਆ ਗਈਆਂ, ਠੀਕ ਹੈ ਨਾ।
ਹੂੰ।
ਪਰ ਉਹ ਚੀਜ਼ਾਂ ਨੂੰ ਕਹਿਣਾ ਨਹੀਂ ਚਾਹੀਦਾ।
ਹੂੰ। ਹੂੰ।
ਅੱਜ ਕੱਲ੍ਹ ਸਿੰਗਰ ਉਹ ਚੀਜ਼ ਗਾ ਕੇ ਖੁਸ਼ ਹੈ ਜਿਹੜੀ ਚੀਜ਼ ਵਿਕਦੀ ਹੈ ਜੀ।
ਵਿਕਦੀ ਆ।
ਉਹ ਗੱਲਾਂ ਨੇ ਧਾਰਮਿਕ ਤੋਂ ਮਾਰੀਆਂ, ਬੰਦਾ ਕਹਿੰਦਾ ਵੀ ਹਾਂਜੀ ਗੱਲਾਂ ਬਹੁਤ ਨੇ, ਅਸੀਂ ਸੇਵਾ ਕਰਦੇ ਹਾਂ, ਅਸੀਂ ਆਹ ਕਰਦੇ ਹਾਂ, ਪਰ ਉਹ ਚੀਜ਼ਾਂ ਨਹੀਂ ਕੋਈ ਜਾ ਕੇ ਰਾਜੀ ਨਹੀਂ ਬਾਈ।
ਹੂੰ। ਹੂੰ। ਕੋਈ ਓਰੀਜਨਲ ਕੰਮ ਨਹੀਂ ਕਰਦਾ ਜੈਨੂਅਨ ਵਾ, ਗੱਲਾਂ ਉੱਪਰੋਂ ਉੱਪਰੋਂ ਕਹਿ ਜਾਂਦੇ ਲੋਕ।
ਨਹੀਂ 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 ਹਾਂ, ਲਿਟਰੇਚਰ ਬਹੁਤ ਪਿਆ, ਉਹ ਲਿਟਰੇਚਰ ਨੂੰ ਕਿਸੇ ਨੇ ਹੱਥ ਹੀ ਨਹੀਂ ਪਾਇਆ।
ਹੂੰ।
ਸਰਾ ਕਰਤਾਰ ਸਿੰਘ ਸਰਾਭਾ ਦੀ ਸਾਰੀ ਜੀਵਨੀ, ਗੁਰੂ ਗੋਬਿੰਦ ਸਿੰਘ ਦੀ ਸਾਰੀ ਜੀਵਨੀ, ਬਾਬਾ ਬੰਦਾ ਸਿੰਘ ਬਹਾਦਰ ਦੀਆਂ ਬਾਰਾਂ ਲੋਹੜਾ ਠਾਇਆ ਬਾਪੂ ਨੇ ਲਿਖ ਲਿਖ ਕੇ, ਪਰ ਨਹੀਂ ਵਾਰਸ ਉਹਨਾਂ ਨੇ ਗਾਇਆ ਸੀਗਾ ਜੱਗਾ ਜੱਟ, ਸੁੱਚਾ ਸੂਰਮਾ, ਠੀਕ ਹੈ ਨਾ।
ਹੂੰ। ਅੱਛਾ ਵੀਰੇ। ਅੱਛਾ ਜੀ। ਹੂੰ। ਠੀਕ ਹੈ। ਹੂੰ। ਹਾਂ।
ਬਾਕੀ ਨਹੀਂ ਕਿਸੇ ਨੇ ਬਾਹਰ ਨੂੰ ਹੱਥ ਪਾਇਆ। ਨਹੀਂ ਬਾਪੂ ਜੀ ਥੋੜ੍ਹਾ ਚੱਕਵਾਂ ਜਿਹਾ, ਜਿਹਦੀ ਗੱਲ ਬਾਈ ਚੱਕਵਾਂ ਜਿਹਾ, ਉਹ ਕਹਿੰਦਾ ਵੀ ਆਪਾਂ ਨੂੰ ਮੇਰੀ ਉਮਰ ਹੈ ਨਹੀਂ ਚੱਕਵੇਂ ਲਿਖਣ ਦੀ ਭਰਾਵਾ, ਮੈਂ ਤਾਂ ਆਹੀ ਲਿਖ ਸਕਦਾ।
ਠੀਕ ਹੈ, ਹੋਰ ਕਿਸੇ ਨੇ? ਹੂੰ। ਹਾਂ, ਨਹੀਂ ਜੋ ਦੁਨੀਆ ਦੇ ਵਿੱਚ ਹੋ ਰਿਹਾ, ਗੱਲ ਬੀਤ ਰਹੀ ਹੈ ਜਾਂ ਬੀਤੀਆਂ ਨੇ, ਇਤਿਹਾਸ ਆ, ਉਹੀ ਚੀਜ਼ ਦਾ ਫਾਇਦਾ ਹੁੰਦਾ ਵੀਰੇ ਗਾਉਣ ਲਿਖਣ ਦਾ।
ਹਾਂਜੀ, ਉਹ ਗਾਉਂਦਾ ਨਹੀਂ ਬਾਈ ਕੋਈ, ਉਹ ਗੱਲ ਵੀ ਇਹੀ ਹੁੰਦੀ, ਉਹ ਕਹਿੰਦਾ ਇੱਕ ਵਾਰ ਸੁਣਦਾ ਨਹੀਂ ਕੋਈ।
ਹਾਂ। ਹਾਂ, ਉਹ ਵੀ ਸੱਚੇ ਆ।
ਲੋਕਾਂ ਦੇ ਵੀ ਕੰਨਾਂ 'ਚ ਸ਼ਿੰਗਾਰ ਰਸ ਪਿਆ ਹੋਇਆ ਵੀ ਸਵਾਦ ਹੀ ਸੁਣਨਾ, ਸਵਾਦ ਹੀ ਸਵਾਦ ਹੀ ਪਸੰਦ ਕਰਦੇ ਆ।
ਹੂੰ। ਹੂੰ। ਸਵਾਦ ਸਵਾਦ ਦੇ ਚੱਕਰ 'ਚ ਦੁਨੀਆ ਫਿਰਦੀ ਹੈ ਭੱਜੀ ਬਈ।
ਹਾਂ ਹਾਂ ਬਸ।
ਇੱਕ ਗਾਣਾ ਬਹੁਤ ਸੋਹਣਾ ਸੀ ਬਈ, ਸ਼ੱਕੀ ਬੰਦੇ ਨੂੰ ਜੋ ਲੱਤ ਉੱਤੋਂ ਫੜਦਾ,
ਹਾਂ, ਸ਼ੱਕੀ ਬੰਦੇ ਨੂੰ ਜੇ ਗਿੱਟੇ ਕੋਲੋਂ ਫੜਦਾ, ਬੁਲ ਬੁਲੀ ਰੱਖਿਆ ਕਤੂਰਾ।
ਬੁੱਲੀ ਰੱਖਿਆ ਕਤੂਰਾ, ਸ਼ੱਕੀ ਬੰਦੇ ਨੂੰ ਜੋ ਗਿੱਟੇ ਕੋਲੋਂ ਫੜਦਾ।
ਹਾਂ, ਸ਼ੱਕੀ ਬੰਦੇ ਨੂੰ ਜੇ ਗਿੱਟੇ ਕੋਲ।
ਠੀਕ ਆ, ਬੁੱਲੀ ਵੀ ਤੁਸੀਂ ਨੇ ਰੱਖੇ ਹੋਏ ਆ ਬਾਈ।
ਹਾਂਜੀ ਹਾਂਜੀ ਹਾਂਜੀ। ਹਾਂ, ਬੁੱਲੀ ਦਾ ਬਾਈ ਸ਼ੌਂਕ ਮੈਨੂੰ ਪੁਰਾਣੀ, ਮੈਂ ਬਰੀਡਿੰਗ ਕਰਦਾ ਬੁੱਲੀ ਦੀ ਤਕਰੀਬਨ ਵੀਹ ਬਾਈ ਸਾਲ ਤੋਂ।
ਅੱਛਾ ਵੀਰੇ।
ਯਾਨੀ ਕਿ ਆਪਾਂ ਨੂੰ ਮਾਣ ਆ ਵੀ ਜਿਹੜੇ ਚੰਗੇ ਚੰਗੇ ਪੰਜਾਬ 'ਚ ਬਰੀਡਰ ਆ ਬਾਈ, ਉਹਨਾਂ ਕੋਲ ਉਹਨਾਂ ਦੇ ਘਰੇ ਆਪਣੇ ਜਾਨਵਰ ਖੜ੍ਹੇ ਆ।
ਅੱਛਾ ਵੀਰੇ।
ਹਾਂ, ਇੱਕ ਤਾਂ ਜਗਜੀਤ ਸਿੰਘ ਸਰੋਆ ਐਸ ਐਸ ਪੀ ਜਲੰਧਰ ਆ ਜੀ, ਉਹਨਾਂ ਦੇ ਫਾਰਮ ਹਾਊਸ 'ਤੇ ਬੱਚਾ ਆਪਣਾ ਗਿਆ ਹੋਇਆ।
ਅੱਛਾ ਜੀ। ਠੀਕ ਹੈ ਵੀਰੇ।
ਇਹ ਮੁੰਡਾ ਪਿੰਡ ਆ, ਇਹਦੇ ਕੋਲ ਬੱਚਾ ਆਪਣਾ ਗਿਆ ਨੂੰ ਗਿਆ ਆ। ਬਾਈ ਅਮਰਵੀਰ ਗੁੰਮਟੀ ਤੋਂ ਜੀ, ਕੁੱਤਿਆਂ 'ਚ ਨੌ ਨੌ ਨਾਮੀ ਬੰਦਾ ਜੀ ਉਹ, ਸਭ ਤੋਂ ਵੱਧ ਐਕਸਪੋਰਟ ਕਰਾਉਣ ਵਾਲਾ ਬੰਦਾ ਕੁੱਤਿਆਂ 'ਚ।
ਅੱਛਾ ਵੀਰੇ। ਠੀਕ ਹੈ ਵੀਰੇ। ਇਹ ਪਾਕਿਸਤਾਨੀ ਬੁਲੀ ਆ ਕਿ ਕਿਹੜੇ ਆ ਗਏ ਇਹ ਵੀਰੇ?
ਇਹ ਪਿਓਰ ਪੰਜਾਬੀ ਬਰੀਡ ਹੈ ਆਪਣੇ ਕੋਲੇ, ਪਿਓਰ ਚੜ੍ਹਦੇ ਪੰਜਾਬ ਦੀ ਬਰੀਡ ਹੈ ਜੀ ਇਹ।
ਇਹ ਇਹ ਚੜ੍ਹਦੇ ਪੰਜਾਬ ਦੀ ਬਰੀਡ ਆ? ਨਹੀਂ ਤਾਂ ਅਕਸਰ ਆਪਾਂ ਉਹ ਪਾਕਿਸਤਾਨੀ ਬੁਲੀ ਦੇ ਨਾਮ ਨਾਲ ਮਸ਼ਹੂਰ।
ਹਾਂ, ਇੰਪੋਰਟ ਉਹ ਇੰਪੋਰਟ ਹੁੰਦੇ ਆ ਜੀ, ਇੰਪੋਰਟ ਲੋਕ ਮਿਕਸ ਬਹੁਤ ਹੋ ਗਏ ਬੱਚੇ, ਪਰ ਆਪਾਂ ਮਿਕਸ ਨਹੀਂ ਹੋਣ ਦਿੱਤਾ।
ਅੱਛਾ। ਹੂੰ ਹੂੰ।
ਇੰਪੋਰਟ ਕੁੱਤੇ ਵੀ ਆਏ ਆਪਣੇ ਕੋਲੇ, ਮਿੱਤਰਾਂ ਬੇਲੀਆਂ ਕੋਲੇ ਕੁੱਤੀ ਆਪਾਂ ਵੀ ਕ੍ਰੋਸ ਕਰਾ ਸਕਦੇ ਸੀ, ਪਰ ਨਹੀਂ, ਆਪਾਂ ਦੇਸੀ ਟੱਚ ਹੀ ਰੱਖਿਆ।
ਅੱਛਾ ਵੀਰੇ। ਹੂੰ ਹੂੰ। ਨਹੀਂ, ਇੱਕ ਹੁਣ ਜਿਵੇਂ ਕਈ ਬਰੀਡਾਂ ਬੈਨ ਵੀ ਕਰਤੇ ਵੀ ਜਿਹਨੂੰ ਫਾਈਟਾਂ ਕਰਾਉਂਦੇ ਸੀ ਡੋਗ।
ਨਹੀਂ ਨਹੀਂ, ਇਹ ਨਹੀਂ, ਇਹ ਜਿਹੜੀ ਬੁਲੀ ਬਰੀਡ ਆ ਜੀ, ਇਹ ਪਾਕਿਸਤਾਨੀ ਆਪਾਂ ਇਹਨੂੰ ਕਹਿ ਦਿੰਦੇ ਆ, ਇਹ ਇਹ ਬਰੀਡ ਰਜਿਸਟਰ ਨਹੀਂ ਹੈਗੀ ਬਾਈ ਕਿਸੇ ਡਾਕਟਰੀ ਚਾਰਟ 'ਚ, ਕਿਸੇ ਲੈਵਲ 'ਚ ਨਾ ਇਹਨੂੰ ਕੋਈ ਬੈਨ ਕਰ ਸਕਦਾ।
ਹਾਂਜੀ। ਅੱਛਾ ਜੀ। ਹੂੰ।
ਕੋਈ ਡਾਕਟਰੀ ਚਾਰਟ 'ਚ ਹੀ ਹੈ ਨਹੀਂ ਇਹ ਬਰੀਡ। ਇਹ ਇਹ ਬਰੀਡ ਆਪਣੇ ਆਪ ਤਿਆਰ ਕੀਤੀ ਗਈ ਹੈ।
ਅੱਛਾ ਜੀ। ਇਹ ਫਿਰ ਕਿਹੜੀਆਂ ਬਰੀਡਾਂ ਮਿਕਸ ਕਰਕੇ ਕਰੀ?
ਇਹ ਦੋ ਤਿੰਨ ਬਰੀਡਾਂ ਰਲੀਆਂ ਜੀ। ਹੁਣ ਤਾਂ ਜਿਹੜੇ ਹਾਈਟ ਚੱਕ ਦੀ ਗ੍ਰੇਡਰ ਵਿੱਚ ਮਿਕਸ ਹੋਣ ਲੱਗੇ, ਜਿਹੜੇ ਪਾਕਿਸਤਾਨ ਤੋਂ ਕੁੱਤੇ ਵੱਡੇ ਹੋਣ ਲੱਗੇ ਨਾ, ਜਿਹੜੀ ਬੁਲੀ ਦੀ ਹਾਈਟ ਸੀਗੀ ਉਨੱਤੀ ਤੀਹ ਇੰਚ ਵੱਧ ਤੋਂ ਵੱਧ ਮੈਕਸੀਮਮ ਹਾਈਟ ਸੀ, ਕੁੱਤਾ ਮਜ਼ਬੂਤ ਵੱਧ ਸੀ, ਬੈੱਡ ਵੱਡਾ ਬਾਹਲਾ ਸੀ ਕੁੱਤੇ ਦਾ, ਮੱਝੂ ਲੈਣ ਵਾਲਾ ਕੰਮ ਸੀ।
ਹੂੰ ਹੂੰ। ਠੀਕ ਹੈ ਬਾਈ। ਅੱਛਾ ਜੀ।
ਪਿਓਰ ਪੰਜਾਬੀ ਮਜ਼ਬੂਤ ਕੁੱਤਾ ਸੀ, ਮਜ਼ਬੂਤ।
ਜਿੰਨੀਆਂ ਪੰਜਾਬ ਦੀਆਂ ਨਸਲਾਂ ਨੇ ਸਾਰੀਆਂ ਮਜ਼ਬੂਤ ਨੇ ਬਈ।
ਹਾਂਜੀ, ਮਜ਼ਬੂਤੀ ਰਹੀ ਹੈ, ਪੁਰਾਣੀ ਦੇਸੀ ਬਰੀਡ ਹੈ ਜੀ ਇਹ, ਵਫਾਦਾਰ ਸਾਊ, ਬੰਦੇ ਲਈ ਬਹੁਤ ਇਮਾਨਦਾਰ ਸਾਊ ਕੁੱਤਾ ਇਹ, ਹਿਊਮਨ ਫਰੈਂਡਲੀ ਹੈ।
ਹਾਂ ਹਾਂ। ਠੀਕ ਹੈ ਜੀ। ਹੂੰ। ਬਿਲਕੁਲ ਜੀ। ਨਹੀਂ ਯਾਰ, ਡਰ ਬਹੁਤ ਲੱਗਦਾ ਬਈ ਦੇਖ ਕੇ, ਕਹਿੰਦਾ ਵੀ ਪੈ ਜੂ।
ਹਾਂ, ਦੇਖਣ ਨੂੰ ਵੱਡੇ ਵੈਸੇ ਹੀ ਡਰ ਆਉਂਦਾ ਲੋਕਾਂ ਨੂੰ ਜੀ, ਯਾਨੀ ਕਿ ਬੁਲੀ ਕੁੱਤਾ ਅੱਜ ਤੱਕ ਅਸੀਂ ਕਾਂਡ ਨਹੀਂ ਸੁਣਿਆ ਕੋਈ, ਵੀਹ ਬਾਈ ਸਾਲ ਹੋ ਗਏ ਵੀ ਬੁਲੀ ਕੁੱਤਾ
ਹਾਂ। ਨਹੀਂ, ਇੱਕ ਪਿੱਛੇ ਜੇ ਗੱਲ ਵੀ ਉੱਠੀ ਸੀ ਬੈਨ ਕਰਤੇ ਇਹ ਉਹ।
ਨਹੀਂ। ਉਹ ਜੀ ਜਿਵੇਂ ਪਿਟਬੁਲ ਵਗੈਰਾ ਜਾਂ ਹਾਂ ਦੂਜੀਆਂ ਸੀਗੀਆਂ ਕੁਝ can course ਵਗੈਰਾ, ਕੁਛ ਕੋ ਬਰੀਡਾਂ ਪਰ।
ਅੱਛਾ, ਦੂਜੇ ਕਰਿਆ। ਠੀਕ ਹੈ ਵੀਰੇ। ਜਿਵੇਂ ਉਹ ਪਾਕਿਸਤਾਨੀ ਬੁਲੀ ਤਾਂ ਜ਼ਿਆਦਾਤਰ ਆਪਣੇ ਫਾਈਟਾਂ 'ਚ ਹਰਿਆਣੇ ਵਗੈਰਾ 'ਚ ਬਹੁਤ ਫਾਈਟਾਂ ਹੁੰਦੀਆਂ ਨੇ ਵੀਰੇ, ਹਨਾ?
ਹਾਂਜੀ ਹਾਂਜੀ, ਚੰਗੀਆਂ ਚੱਲੀਆਂ ਫਾਈਟਾਂ।
ਤੇ ਇਹ ਵੀ ਫਿਰ ਫਾਈਟਾਂ ਲੜਦੇ ਨੇ ਆਪਣੇ ਚੜ੍ਹਦੇ ਪੰਜਾਬ ਵਾਲੇ?
ਹਾਂ, ਆਪਣੇ ਆਪਣੇ ਬੈਨ ਨੇ ਜੀ ਪੰਜਾਬ 'ਚ ਫਾਈਟਾਂ ਆਪਣੇ, ਪ੍ਰਿਅੰਕਾ ਗਾਂਧੀ ਵੀ ਉਦੋਂ ਤੋਂ ਬੈਨ ਲੱਗੇ ਸੀਗੇ ਫਾਈਟਾਂ ਫੂਟਾਂ ਤੇ।
ਠੀਕ ਹੈ ਜੀ। ਅੱਛਾ ਅੱਛਾ ਜੀ।
ਪਾਕਿਸਤਾਨ 'ਚ ਕੰਮ ਖੁੱਲ੍ਹਾ ਜੀ, ਉੱਥੇ ਤਾਂ ਸਾਰੀਆਂ ਮੁਰਗੀਆਂ ਦੀਆਂ ਫਾਈਟਾਂ ਹੋ ਗਈਆਂ, ਕੁੱਤਿਆਂ ਦੀਆਂ ਫਾਈਟਾਂ ਹੋ ਗਈਆਂ, ਆਮ ਚੱਲਦਾ ਜੀ ਕੰਮ।
ਠੀਕ ਹੈ ਬਾਈ। ਨਹੀਂ, ਸ਼ੌਕ ਸਾਰੇ ਵੀ, ਮੁਰਗੇ ਵੀ ਰੱਖੇ ਹੋਏ ਤੁਸੀਂ ਨੇ।
ਹਾਂ, ਮੁਰਗੇ ਚੰਗੇ ਆ ਜੀ ਆਪਣੇ ਕੋਲੇ।
ਉਹ ਵੀ ਫਿਰ ਫਾਈਟਾਂ ਫੂਟਾਂ ਕੋ ਉਹ ਵੀ ਬੈਨ ਹੋ ਗਈਆਂ?
ਨਹੀਂ ਨਹੀਂ, ਉਹ ਮਾੜਾ ਮੋਟਾ ਸ਼ੁਗਲਾ ਬਾਈ ਘਰ ਹੀ ਲਈਦਾ ਵੇਲੇ ਕੋਲੇ, ਠੀਕ ਹੈ, ਬੈਨ ਬੂਨ ਤਾਂ ਤੈਨੂੰ ਪਤਾ ਹੀ ਚੱਲੀ ਜਾਂਦਾ ਕੰਮ।
<laughs> ਠੀਕ ਹੈ ਜੀ। <laughs> ਠੀਕ ਹੈ ਜੀ।
ਹਾਂ, ਨਹੀਂ ਚੰਗਾ ਅਸਲਾ, ਉਹ ਵੀ ਸਾਰਾ ਅਸਲਾ ਸਿਰੇ ਦਾ ਹੀ ਹੈ, ਚੋਟੀ ਵੀ ਹੈ।
ਨਹੀਂ, ਚੰਗੀ ਗੱਲ ਆ।
ਹਾਂ ਕਰੀ ਹਾਂ, ਕਰੀਮ ਹੀ ਕਰੀਮ ਹੀ ਹੈ ਬਾਈ।
ਅੱਛਾ ਬਾਈ, ਸਾਰੀ ਬਰੀਡ ਮੈਂ ਛਾਣ ਛਾੜ ਕੇ ਰੱਖੀ ਹੋਈ, ਜਿਹੜੀ ਚੀਜ਼ ਰੱਖੀ ਹੋਈ ਹੈ, ਕਰੀਮ ਰੱਖੀ ਹੋਈ ਹੈ ਬਾਈ।
ਹਾਂਜੀ ਹਾਂਜੀ।
ਤੇ ਕਬੂਤਰ ਵੀ ਰੱਖਿਆ, ਬਾਜ਼ੀਆਂ ਛੱਡਦੇ ਫਿਰ ਕਬੂਤਰਾਂ ਦੀਆਂ ਬਾਈ?
ਨਹੀਂ, ਬਾਜੀ ਨਹੀਂ ਬਾਈ, ਸ਼ੌਂਕ ਹੀ ਹੈ।
ਅੱਛਾ ਜੀ।
ਹਾਂ, ਛੱਡ ਨਹੀਂ ਹੁੰਦੇ ਉਹ ਵੀ, ਸ਼ੌਂਕ ਟਾਈਮ ਹੈ ਨਹੀਂ ਕੋਈ ਨਾ, ਫਿਰ ਬਾਜੀਆਂ ਦੇ ਉਹ ਵੀ ਇਹਦਾ ਜਵਾਕ ਦਾ ਵੀ ਕਹਾਂ ਪੂਰੇ ਕੈਰੀਅਰ ਨਹੀਂ, ਬੱਚੇ ਪੁੱਠੇ ਪਾਸੇ ਉਧਰ ਨੂੰ ਤੁਰ ਪਊ।
ਹੂੰ।
ਸ਼ੌਂਕ ਨਾਲ ਚੀਜ਼ ਰੱਖਣ ਨੂੰ ਕੋਈ ਮਾੜੀ ਨਹੀਂ ਹੈਗੀ।
ਚੰਗੀ ਗੱਲ ਆ ਬਾਈ। ਠੀਕ ਹੈ ਵੀਰੇ। ਹਾਂ,
ਹਾਂ, ਬਾਜੀਆਂ ਜਿਵੇਂ ਬਾਈ ਜੇ ਦੋ ਸੌ ਕਬੂਤਰ ਉੱਡਦਾ, ਜਿੱਤ ਦਾ ਦੋ ਹੀ ਆ।
ਦੋ ਹੀ ਜਿੱਤਦੇ ਆ।
ਹਾਂ, ਤਕਰੀਬਨ ਕਬੂਤਰਾਂ 'ਚ ਨਾਮੀ ਬੰਦੇ ਕੁਛ ਕੀ ਨੇ ਆਪਣੇ, ਠੀਕ ਹੈ ਨਾ, ਸਕਸੈਸ ਜੀ।
ਹੂੰ। ਬਾਕੀ ਉਹਨਾਂ ਦੀ ਸਾਲ ਭਰ ਦੀ ਮਿਹਨਤ ਆ ਬਾਈ, ਕੋਈ ਇੱਕ ਦੋ ਦਿਨ ਦੀ ਤਾਂ ਇਹਨਾਂ ਦੀ ਹੈ ਨਹੀਂ ਹਨਾ।
ਹਾਂ ਹਾਂ ਹਾਂਜੀ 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 ਸਕਸੈਸ ਰੇਟ ਬਹੁਤ ਘੱਟ ਆ ਜੀ, ਦੋ ਸੌ 'ਚ ਦੋ ਦੋ ਜਿੱਤਣ ਵਾਲਾ ਕੰਮ ਆ, ਫਿਰ ਉੱਥੇ ਖਰਚੇ ਸਾਰੇ ਦਾ।
ਬਦਾਮ ਸਾਲ ਭਰੇ ਮੈਨੂੰ ਲੱਗਦਾ ਖਵਾਈ ਜਾਂਦੇ ਕਬੂਤਰਾਂ ਨੂੰ। ਹੂੰ। ਦੋ ਜਿੱਤਣਾ। ਹਾਂ, ਖਰਚ ਸਾਰਿਆਂ ਨੂੰ ਪੈਣਾ, ਫਿਰ ਐਂਟਰੀ ਭਰਨੀ ਬਾਈ, ਖਰਚਾ।
ਹਾਂ, ਘਰ ਫੂਕ ਕੇ ਤਮਾਸ਼ਾ ਦੇਖਣ ਵਾਲਾ ਕੰਮ ਆ ਜੀ, ਸਿੱਧੀ ਗੱਲ।
ਹਾਂ ਹਾਂ। ਨਹੀਂ ਹੈ ਸਾਰੇ ਕੰਮਾਂ 'ਚ ਹੀ ਆ ਵੀ, ਚਾਹੇ ਘੋੜਿਆਂ 'ਚ ਵੀ ਲਾ ਲਈਏ ਆਪਾਂ, ਘਰ ਫੂਕ ਕੇ ਤਮਾਸ਼ਾ ਦੇਖਣ ਵਾਲੀ ਕੰਮ।
ਹਾਂ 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 ਹਾਂਜੀ ਹਾਂ
ਚਲੋ ਤਾਂ ਮਹਾਰਾਜ ਦੀ ਕਿਰਪਾ ਹੋਊ, ਕੋਈ ਬੱਚਾ ਚੰਗਾ ਆ ਜੇ ਘਰੇ ਜਾਂ ਹੋਰ ਹਨਾ, ਵੀ ਚਾਰ ਰੁਪਏ ਬੰਦਾ ਵੱਟ ਲੇ।
ਹਾਂ, ਕੋਈ ਨਿਗਾਹ ਸਿੱਧੀ ਹੈ ਪਰਮਾਤਮਾ ਦੀ।
ਹਾਂ, ਫੇਰ ਹੋ ਜਾਂਦੀ ਹੈ ਗੱਲ।
ਹਾਂ
ਬਾਈ ਹਰਪ੍ਰੀਤ, ਜਿਵੇਂ ਚਾਰ ਪੰਜ ਸਾਲ ਹੋ ਗਏ ਤੁਹਾਨੂੰ ਘੋੜਿਆਂ 'ਚ ਆਇਆ ਨੂੰ, ਕੋਈ ਸੇਲ ਪਰਚੇਜ ਵੀ ਕਰਦੇ ਹੋ?
ਹਾਂਜੀ ਹਾਂਜੀ।
ਕਿਉਂਕਿ ਕਈ ਵਾਰ ਹੁੰਦਾ ਵੀ ਬੰਦਾ ਵੀ ਦਾਣੇ ਫੱਕੇ ਦਾ ਚੱਲ ਆਪਾਂ ਖਰਚਾ ਕੱਢ ਲਾਂਗੇ ਹਨਾ, ਜਾਂ ਫਿਰ ਅਜੇ ਤੱਕ ਕੋਈ ਇਹੋ ਜਿਹੀ ਸੇਲ ਪਰਚੇਜ ਦਾ ਕੰਮ ਨਹੀਂ ਕਰਿਆ, ਜਾਂ ਕੋਈ ਬਰੀਡਿੰਗ 'ਤੇ ਕੰਮ ਕਰ ਰਹੇ ਹੋ ਤੁਸੀਂ ਬਾਈ?
ਨਹੀਂ, ਬਰੀਡਿੰਗ ਤੇ ਵੀਰੇ ਕੰਮ ਤਾਂ ਕਿਉਂ ਵੀ ਉਹ ਵੀ ਸਿਲਪ ਜੇ ਦਾ ਹਾਲੇ ਸਾਡਾ ਨਹੀਂ ਹਲੇ ਵਿਚਾਰ ਬਣਿਆ।
ਅੱਛਾ ਵੀਰੇ।
ਤੇ ਰਹੀ ਗੱਲ ਦਾਣੇ ਫੱਕੇ ਦੀ, ਦਾਣੇ ਫੱਕੇ ਦਾ ਬਈ ਇੰਨਾ ਖਰਚਾ ਹੈ ਨਹੀਂ, ਸੌ ਕੁ ਰੁਪਈਏ ਦੀ ਫੀਡ ਆ ਇੱਕ ਜਾਨਵਰ ਦੀ, ਇੱਕ ਸੌ ਇੱਕ ਸੌ ਵੀਹ ਦੀ ਬਣਦੀ ਆ।
ਅੱਛਾ ਵੀਰੇ। ਅੱਛਾ, ਇੱਕ ਜਾਨਵਰ ਦਾ। ਠੀਕ ਹੈ ਵੀਰੇ।
ਜੈਨੂਅਨ ਜਾਨਵਰ ਫੀਡ ਤੇ ਹੀ ਆ, ਬਾਹਲਾ ਕੋਈ ਆਪਾਂ ਸ਼ੋਅ ਕਰਨਾ ਵੀ ਹਾਂ ਸਮਾਨ ਲਿਆ ਲੈ ਕੇ ਬਾਹਰੋਂ ਸਪਲੀਮੈਂਟ ਸੁੱਟਣੇ ਆ, ਉੱਥੇ ਬੰਦਾ ਕਹਿੰਦਾ ਵਿੱਤੋਂ ਵਿੱਤ ਤੋਂ ਬਾਹਰ ਹੋ ਜਾਂਦਾ, ਪਰ ਆਪਣੇ ਵਿੱਤ 'ਚ ਆ ਇਹ, ਠੀਕ ਹੈ ਜੀ।
ਠੀਕ ਹੈ ਵੀਰੇ, ਠੀਕ ਹੈ ਵੀਰੇ। ਹਾਂ ਹਾਂ ਬਈ, ਸੌ ਸਵਾ ਸੌ ਰੁਪਏ ਤਾਂ ਆਮ ਜਾਨਵਰ ਬਾਈ ਖਾਏ ਜਾਂਦਾ ਹੈ ਨਾ।
ਹਾਂ ਹਾਂ ਤਕਰੀਬਨ ਅਸੀਂ ਹੁਣ ਆਹ ਮੁੰਡੇ ਤੁਸੀਂ ਬੈਠੇ ਆ ਚਾਰ ਪੰਜ ਜਿਹੜੇ, ਅਸੀਂ ਸਾਰੇ ਘੋੜੀਆਂ ਵਾਲੇ ਆ, ਪਿੰਡ 'ਚ ਸਾਡੇ ਚੌਂ ਪੰਜਾਂ ਕੋਲ ਕੋਲ ਘੋੜੀਆਂ ਨੇ।
ਹੂੰ। ਠੀਕ ਹੈ ਵੀਰੇ।
ਅਸੀਂ ਮੁੱਲਾਂਪੁਰੋਂ ਸਾਨੂੰ ਲਿਆਉਣ ਪੈਣੀ ਲਿਆਉਣੀ ਪੈਂਦੀ ਫੀਡ, ਅਸੀਂ ਮੁੱਲਾਂਪੁਰੋਂ ਲੈ ਆਉਂਦੇ ਹਾਂ, ਮੁੱਲਾਂਪੁਰ ਏਜੰਸੀ ਆ। ਅਤੇ ਹੁਣ ਇਸੇ ਕਰਕੇ ਵੀ ਮੇਰਾ ਵੀ ਹੁਣ ਵਿਚਾਰ ਬਣਿਆ ਬਕਾਈ ਉਹਨਾਂ ਨਾਲ ਗੱਲ ਚੱਲਦੀ ਹੈ ਵੀ ਯਾਰ ਏਜੰਸੀ ਤੁਸੀਂ ਮੈਨੂੰ ਚੌਂਕੀ ਮਾਂ ਦੇ ਦਿਓ, ਕਿਉਂਕਿ ਹਾਂ ਹਾਂ ਜਾਨਵਰ ਅਸੀਂ ਅਸੀਂ ਸਾਰੇ ਘਰ ਹੀ ਫੀਡ ਪਾਉਂਦੇ ਹਾਂ ਜੀ ਇਹ।
ਅੱਛਾ ਅੱਛਾ। ਹੂੰ ਹੂੰ। ਅੱਛਾ ਵੀ ਉਰੇ ਤੁਹਾਡੇ ਜਾਨਵਰ ਬਹੁਤ ਆ ਹੁਣ ਤਾਂ ਵੀਰੇ ਹਨਾ? ਉਰੇ ਗੂੜੇ ਹੋ ਗਏ ਨਾ ਜਾਨਵਰ ਨੇੜੇ ਤੇੜੇ।
ਹਾਂ, ਗੁੜੇ ਨਾਲ ਸਵੱਦੀ ਜੀ, ਆਪਣੇ ਆਪ ਦੇ ਚੌਂਕੀ ਮਾਨ ਪਿੰਡ ਵੀ, ਆਲੇ ਦੁਆਲੇ ਪਿੰਡ ਸਾਡੇ ਜਾਨਵਰ ਹੈਗੇ ਸਾਰਿਆਂ ਕੋਲੇ, ਤਕਰੀਬਨ ਸਾਰੇ ਫੀਡ ਵੀ ਅਸੀਂ ਇਹੀ ਪਾਉਂਦੇ ਹਾਂ।
ਠੀਕ ਹੈ ਵੀਰੇ। ਅੱਛਾ ਅੱਛਾ, ਫਿਰ ਤੁਹਾਨੂੰ ਜਿਹਨੂੰ ਸੂਰਤ ਬੈਠ ਗਿਆ ਅਗਲਾ ਪੁੱਛ ਪੁੱਛ ਕੇ ਹੀ ਪਾਉਂਦਾ ਬਾਈ ਹਨਾ?
ਹਾਂ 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 ਸਾਨੂੰ ਲਿਆਉਣ ਜਾਣ ਦਾ ਥੋੜ੍ਹਾ ਔਖਾ ਲਪਾਉਂਦੇ ਹਾਂ ਅਸੀਂ ਵੀ, ਟਰਾਂਸਪੋਰਟ ਸਿਸਟਮ ਔਖਾ ਥੋੜ੍ਹਾ ਸਾਨੂੰ, ਇਸ ਕਰਕੇ ਸਾਡਾ ਵਿਚਾਰ ਬਣਦਾ ਵੀ ਚੌਂਕੀ ਮਾਨ ਅੱਡੇ 'ਤੇ ਅਸੀਂ ਏਜੰਸੀ ਲੈ ਲਈਏ ਇਹਦੀ, ਗੱਲ ਚੱਲਦੀ ਹੈ।
ਹੂੰ ਹੂੰ। ਹਾਂ, ਤੁਹਾਡਾ ਅੱਡਾ ਵੀ ਮਸ਼ਹੂਰ ਆ ਪੂਰਾ ਬਾਈ।
ਹਾਂਜੀ, ਚੌਂਕੀ ਵੱਡਾ ਮਸ਼- ਵੱਡਾ ਅੱਡਾ ਜੀ, ਪੰਜ ਸੱਤ ਪਿੰਡ ਵੱਡੇ ਪੈਂਦੇ ਨੇ, ਨਾਲੇ ਆਪਣਾ ਘੋੜਿਆਂ ਦਾ ਕੰਮ ਚੱਲੀ ਜੂ ਨਾਲੇ।
ਹੂੰ ਹੂੰ ਹੂੰ। ਠੀਕ ਠੀਕ ਆ, ਠੀਕ ਆ ਬਾਈ।
ਹਾਂਜੀ।
ਲਓ ਵੀ ਮਿੱਤਰੋ, ਮੈਂ ਬਾਈ ਹਰਪ੍ਰੀਤ ਸਿੰਘ ਧਾਲੀਵਾਲ ਨਾਲ ਤੁਹਾਡੀ ਗੱਲਬਾਤ ਕਰਾਈ, ਬਾਈ ਦੇ ਜਾਨਵਰ ਦਿਖਾਏ। ਵਛੇਰਾ ਬਹੁਤ ਚੰਗਾ, ਦੋ ਦੰਦ ਆ ਜੇ, ਬਾਹਠ ਪਲੱਸ ਹਾਈਟ ਹੋ ਗਈ ਉਹਦੀ, ਤੇ ਅਲੀਸ਼ਾਨ ਲਾਈਨ ਦਾ, ਤੇ ਮਾਂ ਹੈਗੀ ਆ ਉਹਦੀ ਮੱਜੂ ਕੇ ਬਲੱਡ ਲਾਈਨ ਦੀ। ਜਿਸ ਕਿਸੇ ਭਰਾ ਨੇ ਬਰੀਡਿੰਗ ਸਰਵਿਸ ਲੈਣੀ ਹੋਈ ਬਾਈ ਨੂੰ ਕਾਲ ਕਰ ਲਿਓ। ਵੈਸੇ ਵੀ ਕੋਈ ਗੱਲਬਾਤ ਹੋਵੇ, ਬਾਈ ਸਾਹਿਤ ਨਾਲ ਖੁਦ ਵੀ ਜੁੜਿਆ ਹੋਇਆ ਵਾ, ਤੇ ਬਾਈ ਆਪ ਵੀ ਕੁਝ ਲਿਖਿਆ ਕਦੇ? ਸੱਚ ਮੈਂ ਉਹ ਗੱਲ ਪੁੱਛਣੀ ਭੁੱਲ ਗਿਆ ਤੁਹਾਡੇ ਤੋਂ।
ਨਹੀਂ, ਮੈਂ ਤਾਂ ਬਈ ਲਿਖਣ ਦਾ ਮੈਂ ਸੋਸ਼ਲ ਮੀਡੀਆ 'ਤੇ ਐਕਟਿਵ ਬਹੁਤ ਹਾਂ, ਯਾਨੀ ਕਿ ਉੱਥੇ ਉਹ ਵੀ ਵਿਅੰਗ ਹੀ ਕਰ ਲਈਦਾ, ਵਿਅੰਗ ਰਾਜਨੀਤੀ 'ਤੇ ਲਾ ਲਓ, ਯਾਨੀ ਕਿ ਹਰ ਮ- ਮਾੜੇ ਜਿਹੜਾ ਸਮਾਜਿਕ ਤੱਤ ਆ ਉਹ 'ਤੇ ਵਿਅੰਗ ਕਰ ਲਈਦਾ।
ਅੱਛਾ ਅੱਛਾ। ਠੀਕ ਹੈ ਬਾਈ, ਠੀਕ ਹੈ ਵੀਰੇ, ਕਿਉਂਕਿ ਬਲੱਡ 'ਚ ਕੁਛ ਨਾ ਕੁਛ ਤਾਂ ਆਉਂਦਾ ਹੀ ਆ ਵੀ ਟਰੈਵਲ ਕਰਦੀ ਹੈ ਗੱਲਬਾਤ।
ਹਾਂ, ਉਹਨਾਂ ਕਰਕੇ ਉਹ ਬਾਪੂ ਦੇ ਖੂਨ 'ਚ ਕਲਮ ਹੈਗੀ ਆ। ਹਾਂ ਹਾਂ ਉਹ ਉੱਥੇ ਫੱਟੇ ਚੱਕ, ਵਿਅੰਗ ਵਾਲੇ ਫੱਟੇ ਚੱਕ ਲਈਦੇ ਆ।
ਠੀਕ ਆ, ਠੀਕ ਆ ਬਾਈ।
ਹਾਂ
ਲਓ ਬਾਈ, ਬਾਈ ਨਾਲ ਗੱਲਬਾਤ ਕਰਾਈ, ਗੱਲਬਾਤ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਧੰਨਵਾਦ ਸਾਰੇ ਦੋਸਤਾਂ ਦਾ। ਬਾਈ ਹਰਪ੍ਰੀਤ, ਬਹੁਤ ਬਹੁਤ ਧੰਨਵਾਦ ਜੀ।
ਜੀ ਆਇਆਂ ਨੂੰ ਵੀ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।